ਪਹਿਲਾਂ ਹੀ ਤੀਹ ਤੀਹ ਕਿਲੋ ਮਿਲਦੀ ਸੀ, ਪੈਂਤੀ ਪੈਂਤੀ ਕਿਲੋ ਮਿਲਦੀ ਸੀ, ਹੁਣ ਪੰਦਰਾਂ ਕਿਲੋ ਮਿਲਦੀ ਹੈ। ਤੇ ਪੰਦਰਾਂ ਕਿਲੋ ਚ ਵੀ ਚੌਦਾਂ ਕਿਲੋ ਮਿਲਦੀ ਆ, ਤੇਰਾਂ ਕਿਲੋ ਮਿਲਦੀ ਆ, ਬਾਰਾਂ ਕਿਲੋ ਮਿਲਦੀ ਆ, ਇੰਨੀ ਮਿਲਦੀ ਆ।
ਜਿਹੜੀ ਪੰਦਰਾਂ ਕਿਲੋ ਜਾਂ ਤੀਹ ਕਿਲੋ ਕਣਕ ਦਿੰਦੇ ਨੇ, ਉਹ 'ਚੋਂ ਵੀ ਤੁਹਾਨੂੰ ਕਣਕ ਘੱਟ ਦਿੰਦੇ ਨੇ?
ਉਹਦੇ ਵਿੱਚੋਂ ਵੀ ਕੰਡੇ ਵਾਲੀ ਕੰਡੇ ਵਾਲੇ ਚੱਕੀ ਤੇ ਜਾ ਕੇ ਘੱਟ ਹੋ ਜਾਂਦੀ ਹੈ। ਹਾਂ, ਦੋ ਦੋ ਕਿਲੋ ਘੱਟ ਜਾਂਦੀ।
ਕਦੀ ਆਂਦਾ ਡੀਸੀ ਦਫ਼ਤਰ ਚਲ ਜਾਓ, ਡੀਸੀ ਨੂੰ ਜਾ ਕੇ ਪੁੱਛੋ, ਤੇ ਕਦੀ ਆਂਦਾ ਸਰਪੰਚ ਨੂੰ ਪੁੱਛੋ।
ਸਾਡੇ ਪਰਿਵਾਰ 'ਚ ਚਾਰ ਮੈਂਬਰ ਆ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਤਿੰਨ ਮੈਂ ਤਿੰਨ ਮੈਂਬਰਾਂ ਦੀ ਕਣਕ ਦਿੰਦੇ ਸੀ ਤੇ ਐਤਕੀ ਸਾਰੇ ਢਾਹ ਤੇ।
ਡਿਪੂ ਵਾਲਾ ਕੱਟਦਾ ਜਾਂ ਕੌਣ ਕੱਟਦਾ? ਕਿਹਦੇ ਕੋਲ ਪਾਵਰ ਆ ਜਿਹੜੀ ਇਹ ਕਾਰ ਕੱਟਣ ਦੀ?
ਪਾ ਕਾਰਡ ਦੀ ਪਾਵਰ ਡੀਪੂ ਵਾਲੇ ਤੋਂ ਤੇ ਸਰਪੰਚ ਤੋਂ ਹੀ ਆ। ਸਰਪੰਚ ਦੇ ਕਹਿਣ ਤੇ ਡੀਪੂ ਵਾਲਾ ਕਰਦਾ ਜੋ ਵੀ ਕਰਦਾ।
ਅਸੀਂ ਕਹਿਣਾ ਚਾਹੁੰਦੇ ਭਾਜੀ ਵੀ ਦੂਜੀ ਜਾਤੀਆਂ ਨੂੰ ਪੂਰੀ ਕਣਕ ਮਿਲਦੀ ਆ, ਉਹਨਾਂ ਦੀ ਕਿਹੜੇ ਦੂਜੇ ਬਰਾਦਰੀ ਕਿਹੜੀ ਕੱਟਣ ਡਿਆ ਕੋਈ ਕਣਕ? ਉਹਨਾਂ ਸਾਰੇ ਘਰ ਪੂਰੇ ਆ, ਨਿੱਕੇ ਤੋਂ ਲੈ ਕੇ ਵੱਡੇ ਤੱਕ। ਸਾਡੇ ਗਰੀਬਾਂ ਦੀ ਕਣਕ ਕੱਟਣ ਡਿਆ ਮਜ਼੍ਹਬੀਆਂ ਦੀ।
ਤੁਹਾਨੂੰ ਕਾਹਦਾ ਆਬਜੈਕਸ਼ਨ ਲਾਇਆ? ਕੀ ਉਹਨੇ ਕੇਵਾਈਸੀ ਦੱਸਿਆ ਵਾ, ਕਾਹਦੀ ਕਮੀ ਦੱਸੀ ਜੀ ਤੁਹਾਨੂੰ?
ਕੋਈ ਕਮੀ ਨਹੀਂ ਦੱਸੀ ਜੀ। ਮੈਂ ਪੁੱਛਿਆ ਵਾ, ਕਹਿੰਦੇ ਚਾਰ ਜੀ ਦੀ ਮਿਲਣੀ ਆ, ਜੇ ਨਹੀਂ ਤੇ ਡੀਸੀ ਸਾਹਿਬ ਕੋ ਜਾ ਕੇ ਪੁੱਛ ਲਓ। ਹੁਣ ਡੀਸੀ ਸਾਹਿਬ ਕੋ ਜਾਈਏ ਇੱਕ ਜੀ ਲਈ ਪੁੱਛਣ ਲਈ?
ਸਰ ਜੀ, ਆ ਡੀਸੀ ਸਾਹਿਬ ਵੱਲੋਂ ਆ ਲਿਸਟਾਂ ਕੱਢੀਆਂ ਆ, ਇਹਨਾਂ ਨੇ ਕੇਵਾਈਸੀ ਨਹੀਂ ਕਰਵਾਈ ਜਿਨ੍ਹਾਂ ਨੇ। ਇਹ ਕੇਵਾਈਸੀ ਮੈਂ ਘਰ ਘਰ ਬੂਹਾ ਜਾ ਕੇ ਖੜਕਾਇਆ ਇੱਕ ਇੱਕ ਦਾ। ਕਦੀ ਕਹਿੰਦੇ ਬੱਚਿਆਂ ਦੇ ਆਧਾਰ ਕਾਰਡ ਅਪਡੇਟ ਹੋਣੇ ਆ। ਮੈਂ ਅੱਠ ਮਹੀਨੇ ਇੱਥੇ ਬੈਠਾ ਰਿਹਾ।
ਕਹਿੰਦੇ ਵੀ ਬੂਹਾ ਹਰਮਨ ਜੀ ਕਹਿੰਦੇ ਡਿਪੂ ਹੋਲਡਰ ਵੀ ਬੂਹਾ ਖੜਕਾ ਕੇ ਕੇਵਾਈਸੀ ਕਹਿ ਗਿਆ।
ਆ ਭਾਜੀ, ਇਹਨਾਂ ਘਰ
ਇਹ ਮੈਂ ਕੇਵਾਈਸੀ ਮੈਂ ਇਹਦੀ ਕੇਵਾਈਸੀ ਕਰਾਉਣਾ, ਇਹਨੇ ਨਹੀਂ ਕੀਤੀ, ਚਾੜੀ ਨਹੀਂ ਹੋਈ।
ਨਾ ਇਹਨਾਂ ਸਾਡੇ ਕਾਰਡ ਬਣਵਾਏ ਅੱਜ ਤੱਕ। ਇਹੋ ਹੀ ਹੈ ਵੀ ਤੁਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਜੇ, ਅਸੀਂ ਅਕਾਲੀ ਜੇ ਅਕਾਲੀਆਂ ਜੇ ਅਕਾਲੀਆਂ ਨੂੰ ਨਹੀਂ ਪਾਉਂਦੇ ਰਹੇ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ, ਸਾਡੇ ਮਜ਼੍ਹਬੀ ਸਿੰਘਾਂ ਦੀਆਂ ਜਿਹੜੀਆਂ ਕਣਕਾਂ ਕਟਵਾ ਦਿੰਦੇ ਆ। ਅਸੀਂ ਘਰ ਦੇ ਵੀਹ ਵੋਟਾਂ ਸਾਡੀਆਂ ਸਾਡੀਆਂ ਵੀਹ ਵੋਟਾਂ 'ਚ ਕਿਸੇ ਵੀ ਜੀ ਦੀ ਕਣਕ ਨਹੀਂ ਜੀ ਮਿਲਦੀ, ਮੇਰੇ ਇੱਕ ਭਰਾ ਨੂੰ ਮਿਲਦੀ ਜੇ।
ਦੋ ਕਿਲੋ ਘੱਟ ਆ ਗਈ, ਚਾਰ ਕਿਲੋ ਘੱਟ ਆ ਗਈ, ਦਸ ਕਿਲੋ ਘੱਟ ਆ ਗਈ, ਉਹ ਤਾਂ ਹੀ ਜਰ ਲਿਆ। ਹੁਣ ਇੱਕ ਜੀ ਦੀ ਪੱਕੀ ਹੀ ਡਾਤੀ ਆ। ਮੇਰੀ ਪੰਜ ਜੀ ਦੀ ਪਰਚੀ ਆ, ਇੱਥੇ ਚਾਰ ਜੀ ਦੀ ਲਿਖੀ ਗਈ। ਇਹ ਡੀਸੀ ਸਾਹਿਬ ਕੋ ਸਾਨੂੰ ਜਵਾਬ ਚਾਹੀਦਾ, ਇਹ ਪੰਚਾਇਤ ਖਾ ਰਹੀ ਆ ਜਾਂ ਤੁਸੀਂ ਖਾ ਰਹੇ ਜਾਂ ਮੌਜੂਦਾ ਡਿਪੂ ਹੋਲਡਰ ਸਰਪੰਚ ਦੇ ਮੈਂਬਰ ਖਾ ਰਹੇ। ਇਹ ਮਜ਼੍ਹਬੀ ਸਭ ਤੋਂ ਜ਼ਿਆਦਾ ਹੀ ਮਜ਼੍ਹਬੀਆਂ ਦੀ ਹੀ ਕੱਟੀ ਆ, ਛੋਟੀ ਜਾਤੀ ਦੀ।
ਆਂਦਾ ਤੇ ਕੇਵਾਈਸੀਆਂ ਨਹੀਂ ਹੋਣ ਡੀਆਂ। ਹਾਂਜੀ, ਪਿਛਲੀ ਵਾਰ ਇਹਨੇ ਕੀਤੀਆਂ ਸਾਡੀਆਂ। ਪਿਛਲੀ ਵਾਰ ਆਂਦਾ ਠੀਕ ਹੈ, ਤੁਹਾਡੇ ਆਧਾਰ ਕਾਰਡ ਠੀਕ ਹੈ, ਤੇ ਐਰ ਕੀ ਐਰ ਕੀ ਪੁੱਛਿਆ ਤੇ ਐਰ ਕੀ ਆਂਦਾ ਨਹੀਂ, ਕੇਵਾਈਸੀ ਨਹੀਂ ਹੋਈ ਤੁਹਾਡੀ।
ਭਾਜੀ, ਉਹਨਾਂ ਦੇ ਜਿਹੜੇ ਖਾਸ ਬੰਦੇ ਆ ਨਾ, ਉਹਨਾਂ ਦੇ ਕਾਰਡ ਬਣੇ ਆ ਹੁਣ ਨਵੇਂ। ਇਹ ਸਰਪੰਚ ਦਾ ਸਾਰਾ ਕਾਰਨਾਮਾ ਵਾ। ਜੇ ਸਰਪੰਚ ਕਹੇਗਾ ਤੇ ਡਿਪੂ ਵਾਲਾ ਸਾਨੂੰ ਕਣਕ ਦੇਵੇਗਾ, ਤੇ ਜੇ ਸਰਪੰਚ ਨੇ ਕਹਿਣਾ ਹੀ ਨਹੀਂ ਤਾਂ ਉਹਨੇ ਦੇਣੀ ਕਿੱਥੋਂ? ਉਹ ਮਤਲਬ ਅਸੀਂ ਕਾਂਗਰਸੀ ਆ, ਉਹ ਬੰਦਾ ਹੈਗਾ ਅਕਾਲੀਆਂ ਦਾ।
ਹੁਣ ਜਦੋਂ ਦਾ ਇਹਨਾਂ ਕੋਲ ਹਰਮਨ ਕੋਲ ਡੀਪੂ ਆਇਆ ਆ, ਜਦੋਂ ਪਰਚੀ ਕਟਾਉਣ ਜਾਂਦੀ ਮੇਰੇ ਨਾਲ ਵੀ ਬਹਿਸ ਬਹੁਤ ਜ਼ਿਆਦੀ ਹੁੰਦੀ ਆ, ਤੇ ਫਿਰ ਮੈਨੂੰ ਕਹਿ ਦਿੰਦੇ ਆ ਮੇਰੇ ਘਰ ਵਾਲੇ ਦਾ ਨਾਂ ਲੈ ਕੇ ਵੀ ਉਹਦੀ ਜਨਾਨੀ ਦੀ ਜ਼ਬਾਨ ਬੜੀ ਆ।
ਇਸ ਤੋਂ ਵੀ ਤੁਹਾਨੂੰ ਕੋਈ ਜਾਤ ਪਾਤ ਦਾ ਵੀ ਤੁਹਾਨੂੰ ਤੁਹਾਡੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਵੀ ਫਲਾਣੀ ਕਾਸਟ ਦੇ, ਤੇ ਜਿਵੇਂ ਤੁਹਾਡੇ ਦੱਸਿਆ ਘਰ ਵਾਲੇ ਨੇ ਵੀ ਜਾਤ ਪਾਤ ਦਾ ਵੀ ਸਾਨੂੰ ਦੇਖਿਆ ਜਾਂਦਾ ਵਾ।
ਰੱਖਦੇ ਆ, ਹਮੇਸ਼ਾ ਹੀ ਰੱਖਦੇ ਆ।
ਕਹਿਣਾ ਵੀ ਜਿਹੜੀ ਕਣਕ ਮਿਲਦੀ ਆ, ਮੰਨ ਲਓ ਪੰਦਰਾਂ ਕਿਲੋ ਮਿਲਦੀ ਆ, ਉਹ ਵੀ ਘੱਟ ਮਿਲਦੀ ਆ, ਕਦੀ ਬਾਰਾਂ ਕਿਲੋ, ਕਦੀ ਤੇਰਾਂ ਕਿਲੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਨਹੀਂ ਸਰ ਜੀ, ਇਹ ਗੱਲ ਝੂਠ ਜੇ, ਇਹ ਗੱਲ ਝੂਠ ਜੇ ਜੀ, ਇਹ ਝੂਠ ਆ ਸਰ। ਕੇ ਵਾਈ ਸੀ ਨਹੀਂ ਕਰਵਾਈ, ਹੁਣ ਸਾਡਾ ਥੋੜੀ ਕਸੂਰ ਆ। ਲਿਸਟ 'ਚ ਨਾ ਹੈਗਾ ਆ, ਆਹ ਲਿਸਟ 'ਚ ਨਾ ਹੈਗਾ ਜੇ, ਜੇ ਮੈਂ ਝੂਠ ਬੋਲਦਾ ਤੇ ਮੇਰੇ ਤੇ ਪਰਚਾ ਕਰਾ ਦਿਓ।
ਸਰਪੰਚ ਇਹ ਵੀ ਇਹ ਪਾਰਟੀ ਬਾਜੀ ਦਾ ਜੋ ਵੀ ਭਾਜੀ ਕੰਮ ਕਰਨ ਦੇ ਆ ਵੀ ਇਹ ਸਾਡੀ ਪਾਰਟੀ ਨੂੰ ਇਹਨਾਂ ਵੋਟ ਨਹੀਂ ਪਾਈ। ਹੁਣ ਉਹ ਤਾਂ ਬੰਦੇ ਦਾ ਆਪਦਾ ਹੱਕ ਹੈ, ਅਸੀਂ ਜਿਹਨੂੰ ਮਰਜ਼ੀ ਵੋਟ ਪਾਈਏ, ਇਹ ਤੋਂ ਥੋੜ੍ਹਾ ਨਾ ਕੋਈ ਕੁਛ ਕਹਿ ਸਕਦਾ।
ਸਰ ਪੰਦਰਾਂ ਸਾਲ ਹੋ ਗਏ ਤੇ ਪੰਦਰਾਂ ਸੋਲਾਂ ਸਾਲ ਹੋ ਗਏ ਮੈਨੂੰ ਇੱਥੇ ਮੈਰਿਜ ਕੀਤੇ ਆਏ ਨੂੰ, ਤੇ ਉਦੋਂ ਦੀ ਕਣਕ ਲੈਂਦੇ ਪਏ। ਪਹਿਲਾਂ ਜਦੋਂ ਸਾਨੂੰ ਮਿਲਦੀ ਰਹੀ, ਚੰਗੀ ਮਿਲਦੀ ਰਹੀ ਕਣਕ, ਤੇ ਪਰ ਜਦੋਂ ਇਹਨਾਂ ਦੇ ਹੱਕ ਵਿੱਚ ਡਿਪੂ ਆ ਗਿਆ ਨਾ, ਤੇ ਬਸ ਇਸ ਤਰ੍ਹਾਂ ਹੀ ਪਾਰਟੀ ਬਾਜੀ ਹੋ ਗਈ ਇਹਨਾਂ ਦੀ। ਤੇ ਜੇ ਕਣਕ ਆਂਦੀ ਹੈ ਤੇ ਉਹਨੂੰ ਪੂਰੀ ਐ ਮਤਲਬ ਖਾਣ ਜੋਗੀ ਨਹੀਂ ਛੱਡ ਕੇ ਤਾਂ ਫਿਰ ਦਿੰਦੇ ਹੈਗੇ ਦੂਜੇ ਕਣਕ।
ਇੰਨੀ ਬੇਕਾਰ ਕਣਕ ਹੁੰਦੀ ਆ,
ਹਾਂਜੀ, ਇੰਨੀ ਬੇਕਾਰ ਕਣਕ ਆਂਦੀ, ਬਾਸ਼ਨਾ ਵਿੱਚੋਂ ਆਉਂਦੀ ਸੀ ਕਣਕ ਦੀ। ਉਹ ਅੱਗੇ ਤੀਹ ਕਿਲੋ ਦਿੰਦੇ ਸੀ, ਹੁਣ ਪੰਦਰਾਂ ਕਿਲੋ ਤੋਂ ਪੰਦਰਾਂ ਕਿਲੋ ਤੇ ਇਹਨਾਂ ਨੇ ਤੇਰਾਂ ਕਿਲੋ ਕਰ ਦਿੱਤੀ ਹੈ।
ਮਤਲਬ ਕਿ ਦੋ ਦੋ ਕਿਲੋ ਕੱਟੀ ਜਾ ਰਹੇ
ਦੋ ਦੋ ਕਿਲੋ ਕੱਟੀ ਜਾਂਦੇ ਆ।
ਬਾਹਰੋਂ ਗੱਡੀ ਆਈ ਚਿੱਟੀ, ਦੋ ਜਾਣੇ ਤੁਹਾਡੇ ਵਰਗੇ ਹੀ, ਦੋ ਬੋਰੀਆਂ ਉਹਨਾਂ ਸਾਡੇ ਸਾਹਮਣੇ ਕਣਕ ਦੀਆਂ ਲਦਾਈਆਂ। ਉਹ ਉਹਨਾਂ ਨੂੰ ਪੁੱਛੋ ਵੀ ਉਹ ਕਿੱਧਰ ਕਣਕ ਗਈ ਦੋ ਬੋਰੀਆਂ। ਸਾਡਿਆਂ ਗਰੀਬਾਂ ਦੀ ਕਣਕ ਖਾ ਕੇ ਉਹ ਦੇਂਦੇ ਆ। ਤੇ ਇਹ ਸਾਰਾ ਜੋ ਵੀ ਕਰਾਉਂਦਾ ਇਹ ਸਰਪੰਚ ਕਰਾਉਂਦਿਆ ਵਾ, ਸਰਪੰਚ ਦੇ ਕਹਿਣ ਤੇ ਜੋ ਹੋਣ ਡਿਆ ਸਭ।
ਭੈਣੇ, ਤੇਰਾ ਕੀ ਨਾਂ ਆ? ਤੁਹਾਨੂੰ ਕਣਕ ਮਿਲਦੀ ਆ?
ਨਹੀਂ ਭਾਜੀ, ਸਾਡਾ ਕਾਰਡ ਨਹੀਂ ਹੈਗਾ ਭਾਜੀ।
ਕਿਉਂ? ਕਦੋਂ ਦਾ ਕਾਰਡ ਨਹੀਂ ਬਣਿਆ?
ਵੀਹ ਪੰਜੀ ਵੀਹ ਸਾਲ।
ਤੇ ਤੁਸੀਂ ਗਰੀਬੀ ਰੇਖਾ 'ਚ ਨਹੀਂ ਆਉਂਦੇ ਤੁਸੀਂ ਕਿ ਜਾਂ ਤੁਸੀਂ ਅਮੀਰ ਚੜ੍ਹਦੀ ਕਲਾ ਵਾਲੇ ਅਮੀਰ ਜੇ?
ਗਰੀਬ ਜੇ ਭਾਜੀ ਅਸੀਂ।
ਫਿਰ ਤੁਹਾਡਾ ਕਿਉਂ ਨਹੀਂ ਬਣਿਆ?
ਭਾਜੀ ਪਤਾ ਨਹੀਂ ਜੇ ਬਣਾਇਆ ਨਹੀਂ ਇਹਨਾਂ ਨੇ।
ਇਸ ਸੰਬੰਧ 'ਚ ਕਦੀ ਆਪਣੇ ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਕੀਤੀ ਆ ਵੀ ਭਾਈ ਜਿਨ੍ਹਾਂ ਦੀ ਕੇਵਾਈਸੀ ਨਹੀਂ ਹੋਈ, ਕੇਵਾਈਸੀ ਕਰਾਓ, ਤੁਹਾਡੇ ਕਾਰਡ ਕੱਟੇ ਜਾਣਗੇ ਜਾਂ ਤੁਹਾਡੇ ਨਹੀਂ ਕੱਟੇ ਜਾਣਗੇ?
ਮੈਂ ਕਿਹਾ ਘਰ ਘਰ ਜਾ ਕੇ ਬੂਹੇ ਖੜਕਾ ਕੇ ਕੀਤੀ ਆ, ਘਰ ਘਰ ਜਾ ਕੇ ਬੂਹੇ ਖੜਕਾ ਕੇ ਇਹਨਾਂ ਨੂੰ ਪੁੱਛਿਆ ਇੱਕ ਇੱਕ ਜੀ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਜ਼ਰੂਰ ਤੁਹਾਨੂੰ ਵਿਖਾਵਾਂਗੇ ਹਲਕਾ ਅਟਾਰੀ ਦੇ ਪਿੰਡ ਗੋਸਾਬਾਦ ਦੀਆਂ, ਜਿੱਥੇ ਕਿ ਡਿਪੂ ਵਾਲੇ ਦੇ ਖਿਲਾਫ ਜਿਹੜੇ ਕਿ ਪਿੰਡ ਵਾਸੀਆਂ ਨੇ ਅੱਜ ਵਿਰੋਧ ਕੀਤਾ ਵੀ ਉਹਨਾਂ ਨੂੰ ਜਿਹੜੀ ਕਣਕ ਆ ਇੱਕ ਤੇ ਘੱਟ ਦਿੱਤੀ ਜਾ ਰਹੀ ਆ, ਇੱਕ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਦੇ ਨਾਂ ਜ਼ਰੂਰ ਕੱਟੇ ਗਏ ਨੇ। ਗੱਲਬਾਤ ਜ਼ਰੂਰ ਕਰਾਂਗੇ ਪਿੰਡ ਵਾਸੀਆਂ ਦੇ ਨਾਲ, ਪੁੱਛਾਂਗੇ ਕਦੋਂ ਦੀ ਮੁਸ਼ਕਲ ਆ ਰਹੀ ਹੈ ਤੁਹਾਨੂੰ। ਅ ਬਾਈ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ, ਕੀ ਮੁਸ਼ਕਲ ਕੀ ਆ ਰਹੀ ਤੁਹਾਨੂੰ?
ਮੈਂ ਵੀਰ ਜੀ, ਮੇਰਾ ਨਾਮ ਸਰਦਾਰ ਗੁਰਪ੍ਰੀਤ ਸਿੰਘ ਜਥੇਦਾਰ ਆ, ਤੇ ਪਿਛਲੇ ਕੁਝ ਸਾਲਾਂ ਤੋਂ ਜਦੋਂ ਤੋਂ ਮੇਰੇ ਬੱਚੇ ਹੋਏ ਆ, ਸਭ ਦੀ ਕਣਕ ਮਿਲ ਰਹੀ ਆ। ਦੋ ਕਿਲੋ ਘੱਟ ਆ ਗਈ, ਚਾਰ ਕਿਲੋ ਘੱਟ ਆ ਗਈ, ਦਸ ਕਿਲੋ ਘੱਟ ਆ ਗਈ, ਉਹ ਕਿੱਥੇ ਘੱਟ ਆ ਜਾਣਾ? ਉਹ ਤਾਂ ਅਸੀਂ ਜਰ ਲਿਆ। ਹੁਣ ਇੱਕ ਜੀ ਦੀ ਪੱਕੀ ਹੀ ਡਾਤੀ ਆ, ਆ ਮੇਰੀ ਪੰਜ ਜੀ ਦੀ ਪਰਚੀ ਆ, ਇੱਥੇ ਚਾਰ ਜੀ ਦੀ ਲਿਖੀ ਗਈ।
ਹੂੰ
ਇਹ ਕਿਹੜੇ ਕਿਹੜੇ ਵਿਓ 'ਚ ਲਿਖੀ ਗਈ ਆ?
ਮੈਨੂੰ ਇਹ ਦੱਸੋ ਵੀ ਡੀਪੂ ਵਾਲਾ ਤੁਹਾਡੇ ਪਿੰਡ ਦਾ ਕੀ ਨਾਂ ਹੈ ਡੀਪੂ ਵਾਲੇ ਦਾ? ਤਾਂ ਤੁਸੀਂ ਇਸ ਚੀਜ਼ ਕਦੀ ਪੁੱਛਿਆ ਨਹੀਂ ਵੀ ਭਾਈ ਚਾ ਸਾਡੇ ਪੰਜ ਮੈਂਬਰ ਨੇ, ਤੂੰ ਚਾਰ ਦੀ ਕਣਕ ਦਿੰਦਾ ਕਿ ਜਾਂ ਸ਼ੁਰੂ ਤੋਂ ਤੁਹਾਨੂੰ ਕਣਕ ਜਿਹੜਾ ਘੱਟ ਦਿੰਦਾ ਆ ਰਿਹਾ ਹੈ?
ਨਹੀਂ ਜੀ, ਪਿੱਛੋਂ ਪਿੱਛੋਂ ਪੂਰੀ ਮਿਲਦੀ ਰਹੀ ਆ, ਐਤਕੀ ਆਣ ਕੇ ਘੱਟ ਹੋਈ ਆ।
ਹੂੰ ਕਿੰਨੀ ਮਿਲਦੀ ਆ ਰਹੀ ਹੈ?
ਹਾਂਜੀ, ਇਹ ਪੰਜਾਂ ਜੀਆਂ ਦੀ।
ਕਿੰਨੀ ਕਿੰਨੀ
ਇਹ ਹੁਣ ਪਹਿਲਾਂ ਹੀ ਤੀਹ ਤੀਹ ਕਿਲੋ ਮਿਲਦੀ ਸੀ, ਪੈਂਤੀ ਪੈਂਤੀ ਕਿਲੋ ਮਿਲਦੀ ਸੀ, ਫ੍ਰੀ ਵੀ ਵਾਲੀ ਵੀ ਲਈ ਆ, ਮੁੱਲ ਵਾਲੀ ਵੀ ਅਸੀਂ ਲਈ ਆ, ਤੇ ਹੁਣ ਇਸ ਟਾਈਮ ਬਿਲਕੁਲ ਹੀ ਟੋਟਲ ਫ੍ਰੀ ਮਿਲ ਰਹੀ ਆ।
ਹੂੰ ਕਿੰਨੀ ਮਿਲਦੀ ਆ ਹੁਣ?
ਹੁਣ ਪੰਦਰਾਂ ਕਿਲੋ ਮਿਲਦੀ ਆ, ਤੇ ਪੰਦਰਾਂ ਕਿਲੋ ਚ ਵੀ ਚੌਦਾਂ ਕਿਲੋ ਮਿਲਦੀ ਆ, ਤੇਰਾਂ ਕਿਲੋ ਮਿਲਦੀ ਆ, ਬਾਰਾਂ ਕਿਲੋ ਮਿਲਦੀ ਆ, ਇੰਨੀ ਮਿਲਦੀ ਆ ਜੀ।
ਠੀਕ। ਤੇ ਤੁਸੀਂ ਪੁੱਛਿਆ ਉਹਨੂੰ ਕਿਹਾ ਨਹੀਂ ਵੀ ਭਾਈ ਤੂੰ ਪੰਦਰਾਂ ਕਿਲੋ ਦੇ, ਤੂੰ ਪੰਦਰਾਂ ਕਿਲੋ ਜੋ ਘੱਟ ਕਰਕੇ ਦੇ ਰਿਹਾ ਤੁਹਾਨੂੰ?
ਬੜੀ ਵਾਰੀ ਵਿਰੋਧ ਬੜੀ ਵਾਰੀ ਵਿਰੋਧ ਕੀਤਾ ਜੀ ਇਸ ਇਸ ਗੱਲ ਦਾ। ਮੈਂ ਇੱਕ ਵਾਰੀ ਨਹੀਂ, ਮੈਂ ਮੇਰੀ ਬਹਿਸ ਬਸਾਈ ਹਰ ਵਾਰੀ ਹੀ ਜਦੋਂ ਕਣਕ ਵੰਡਦਾ ਉਦੋਂ ਹੀ ਡੀਪੂ ਵਾਲੇ ਨਾਲ ਬਹਿਸ ਬਸਾਈ ਹੁੰਦੀ ਹੈ। ਕਦੀ ਆਂਦਾ ਡੀਸੀ ਦਫ਼ਤਰ ਚਲ ਜਾਓ, ਡੀਸੀ ਨੂੰ ਜਾ ਕੇ ਪੁੱਛੋ, ਤੇ ਕਦੀ ਆਂਦਾ ਸਰਪੰਚ ਨੂੰ ਪੁੱਛੋ।
ਅੱਛਾ।
ਅਸੀਂ ਕਿਹਨੂੰ ਪੁੱਛੀਏ? ਸਰਪੰਚ ਇੱਥੇ, ਸਰਪੰਚ ਜਵਾਬ ਨਹੀਂ ਦਿੰਦਾ। ਉਹ ਜਿੰਨੀ ਜਿੰਨੀ ਮਿਲਦੀ ਆ ਉਨੀ ਲਈ ਜਾਓ, ਜਿੰਨੀ ਮਿਲਦੀ ਉਨੀ ਲਈ ਜਾਓ।
ਪਰ ਕੀ ਲੱਗਦਾ ਕਿਉਂ ਕਿਉਂ ਹਾਂ
ਮਿਲਦੀ ਤਾਂ ਹੈ ਨਾ, ਮਿਲਦੀ ਨੂੰ ਕੀ ਕਰਨਾ? ਇਸ ਟਾਈਮ ਗੜੇਮਾਰੀ ਹੋਣ ਡਈ ਆ, ਗੜੇਮਾਰੀ ਮੀਂਹ ਪੈਣ ਡਿਆ ਵਾ, ਸਰਪੰਚ ਉਹ ਵੀ ਕੱਟ ਕੱਟ ਖਾਈ ਜਾਂਦੇ, ਫਿਰ ਸਾਨੂੰ ਕੀ ਫਾਇਦਾ? ਕਿਸੇ ਦੀ ਦਿਹਾੜੀ ਲੱਗਦੀ।
ਮੈਨੂੰ ਇਸ ਵੀ ਤੁ- ਤੁ- ਤੁਹਾਡੇ ਇਕੱਲਿਆਂ ਦੀ ਕਣਕ ਕੱਟਦੀ ਹੈ ਕਿ ਜਾਂ ਹੋਰ ਵੀ ਪਿੰਡ ਵਾਸੀਆਂ ਦੀ ਕਣਕ ਕੱਟੀ ਗਈ ਆ? ਇੱਕ ਮਿੰਟ ਯਾਰ,
ਇਹੀ ਗੱਲ ਆ ਜੀ, ਸਾਡੇ ਕੱਲਿਆਂ ਦੀ ਕੱਟੀ ਆ ਤੇ ਜਾਂ ਫਿਰ ਸਾਰੇ ਪਿੰਡ ਦੀ ਕੱਟੀ ਆ, ਇਹ ਸਾਨੂੰ ਸਾਰਾ ਸਵਾਲ ਜਵਾਬ ਚਾਹੀਦਾ।
ਪਿੱਛੇ ਬੋਲਣਾ ਯਾਰ ਪਰ। ਇਹ ਡਿਪੂ ਦਾ ਕੀ ਨਾਂ ਆ? ਕਿੰਨੇ ਚਿਰ ਤੋਂ ਡਿਪੂ ਚਲਾ ਰਿਹਾ ਤੁਹਾਡੇ ਪਿੰਡ ਵਿੱਚ ਜਿਹੜਾ ਸ਼ਖਸ ਹੈ ਡਿਪੂ ਵਾਲਾ?
ਕਦੋਂ ਕਦੋਂ ਦਿੱਤਾ ਆ? ਪੰਦਰਾਂ ਵੀਹ ਸਾਲ ਹੋ ਚੱਲੇ ਉਹਨੂੰ ਇਸ ਟਾਈਮ ਇੱਥੇ ਕਰਦੇ ਨੂੰ ਸਪਲਾਈ।
ਕੀ ਨਾਂ ਡਿਪੂ ਦਾ?
ਇਹ ਹਰਮਨ ਸਿੰਘ।
ਬਿਲਕੁਲ ਜੀ, ਤੁਸੀਂ ਦੇਖਿਆ ਪਿੰਡ ਵਾਸੀਆਂ ਨੇ ਵੱਡੇ ਦੋਸ਼ ਲਾਏ ਨੇ ਵੀ ਇੱਕ ਤੇ ਕਣਕ ਘੱਟ ਦਿੱਤੀ ਜਾ ਰਹੀ ਆ, ਇੱਕ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜੀ ਜਿਹੜੇ ਨੇ ਉਹ ਜਿਵੇਂ ਪੰਜ ਨੇ ਤੇ ਉਹਨਾਂ ਨੂੰ ਚਾਰ ਮੈਂਬਰਾਂ ਜਿਹੜੀ ਕੀ ਕਣਕ ਦਿੱਤੀ ਜਾ ਰਹੀ ਆ। ਵੱਡੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਅਤੇ ਉਹਨਾਂ ਕਿਹਾ ਵੀ ਉਹ ਜਦੋਂ ਡਿਪੂ ਵਾਲੇ ਕੋਲ ਜਾਂਦੇ ਨੇ, ਕਦੀ ਉਹ ਕਹਿੰਦਾ ਡੀਸੀ ਕੋਲ ਚੱਲ ਜਾਓ, ਕਦੀ ਜੇ ਮਰਜ਼ੀ ਚੱਲ ਜਾਓ। ਕਿ ਲੱਗਦਾ ਨਹੀਂ ਉਹ ਡਰ ਨਹੀਂ ਆਉਂਦਾ ਵੀ ਮੇਰੀ ਸ਼ਿਕਾਇਤ ਹੋ ਜਾਊਗੀ, ਮੇਰਾ ਡਿਪੂ ਸਸਪੈਂਡ ਹੋ ਜਾਊਗਾ?
ਨਹੀਂ ਨਹੀਂ ਜੀ, ਅੱਗੇ ਵੀ ਇਹਦਾ ਆਬਜੈਕਸ਼ਨ ਲਿਖਿਆ ਆ, ਉਹਦਾ ਨੰਬਰ ਵੀ ਲਿਖਿਆ ਤੇ ਨਾਂ ਵੀ ਲਿਖਿਆ ਉਹਦਾ।
ਹਰਮਨ ਦਾ।
ਹਾਂਜੀ, ਕੱਲ ਮੈਂ ਲਿਖ ਪਰਚੀਆਂ ਕੱਟਦੇ ਵਕਤ ਲਿਖਵਾਈ ਸੀ।
ਤੇ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਾਹਦਾ ਆਬਜੈਕਸ਼ਨ ਲਾਇਆ? ਕਿ ਉਹਨੇ ਕੇ ਵਾਈ ਸੀ ਦੱਸਿਆ ਵਾ, ਕਾਹਦੀ ਕਮੀ ਦੱਸੀ ਗਈ ਤੁਹਾਨੂੰ?
ਕੋਈ ਕਮੀ ਨਹੀਂ ਦੱਸੀ ਜੀ, ਕੋਈ ਕਮੀ ਨਹੀਂ ਦੱਸੀ,
ਹੂੰ ਪਰ ਤੁਸੀਂ ਪੁੱਛਿਆ ਤਾਂ ਹੋਊਗਾ ਭਾਈ ਕਾਹਦੇ ਤੋਂ?
ਕੋਈ ਕਮੀ ਨਹੀਂ ਦੱਸੀ। ਮੈਂ ਪੁੱਛਿਆ ਵਾ, ਕਹਿੰਦੇ ਚਾਰ ਜੀ ਦੀ ਮਿਲਣੀ ਆ, ਨਹੀਂ ਤੇ ਡੀਸੀ ਸਾਹਿਬ ਕੋ ਜਾ ਕੇ ਪੁੱਛ ਲਓ। ਹੁਣ ਡੀਸੀ ਸਾਹਿਬ ਕੋ ਜਾਈਏ ਇੱਕ ਜੀ ਲਈ ਪੁੱਛਣ ਲਈ?
ਬਿਲਕੁਲ ਜੀ, ਤੁਸੀਂ ਦੇਖਿਆ ਵੀ ਸਰਕਾਰ ਤੇ ਕਹਿ ਰਹੀ ਹੈ।
ਇਹ ਡੀਸੀ ਸਾਹਿਬ ਕੋ ਸਾਨੂੰ ਜਵਾਬ ਚਾਹੀਦਾ ਵਾ, ਇਹ ਡੀਸੀ ਸਾਹਿਬ ਕੋ ਸਾਨੂੰ ਜਵਾਬ ਚਾਹੀਦਾ। ਇਹ ਪੰਚਾਇਤ ਖਾ ਰਹੀ ਆ ਜਾਂ ਤੁਸੀਂ ਖਾ ਰਹੇ ਜਾਂ ਮੌਜੂਦਾ ਡੀਪੂ ਹੋਲਡਰ ਸਰਪੰਚ ਦੇ ਮੈਂਬ ਖਾ ਰਹੇ ਆ?
ਹੂੰ
ਇਹਨਾਂ ਮਜ਼੍ਹਬੀਆਂ ਮਜ਼੍ਹਬੀਆਂ ਦੀ ਕਣਕ।
ਹਾਂਜੀ, ਇਹ ਜਵਾਬ ਚਾਹੀਦਾ। ਇਹ ਮਜ਼੍ਹਬੀ ਸਭ ਤੋਂ ਜ਼ਿਆਦਾ ਹੀ ਮਜ਼੍ਹਬੀਆਂ ਦੀ ਹੀ ਕੱਟੀ ਆ, ਛੋਟੀ ਜਾਤੀ ਦੀ। ਇਹ ਇਹ ਕਿਹੜੇ ਵਿਰੋਧ ਛੋਟੀ ਆ?
ਬਿਲਕੁਲ ਜੀ, ਤੁਸੀਂ ਦੇਖਿਆ ਬਹੁਤ ਲੋਕ ਦੁਖੀ ਨੇ ਅਤੇ ਲੋਕਾਂ ਨੇ ਕਿਹਾ ਵੀ ਜਾਤ ਪਾਤ ਨੂੰ ਲੈ ਕੇ ਵੀ ਜਿਹੜਾ ਸਾਡੇ ਨਾਲ ਵਿਰੋਧ ਕੀਤਾ ਜਾ ਰਿਹਾ, ਜਾਤ ਪਾਤ ਦਾ ਵੀ ਕਿਤੇ ਨਾ ਕਿਤੇ ਪੱਖਪਾਤ ਜਿਹੜੀ ਕੀਤੀ ਜਾਂਦੀ ਆ। ਹੋਰ ਵੀ ਲੋਕ ਨੇ ਗੱਲਬਾਤ ਕਰਾਂਗੇ। ਬਾਈ, ਤੁਹਾਡੀ ਵੀ ਕਣਕ ਕੱਟੀ ਗਈ ਆ?
ਹਾਂਜੀ ਭਾਜੀ, ਮੇਰੀ ਵੀ ਕਣਕ ਕੱਟੀ ਗਈ ਹੈ ਜੀ।
ਕਿੰਨੀ ਕਣਕ ਕੱਟੀ ਗਈ ਤੁਹਾਡੀ?
ਮੇਰੀ ਇਹ ਦ- ਇੱਕ ਮੁੰਡੇ ਦੀ ਕੱਟੀ ਗਈ ਕਣਕ ਜੀ, ਪਿਛਲੀ ਵਾਰ ਕੱਟਤੀ, ਐਤਕੀ ਵੀ ਕੱਟਤੀ ਇਹਨਾਂ। ਪੰਜਾਂ ਦੀ ਆਉਂਦੀ ਹੈ, ਚੌਂ ਦੀ ਦੇਣ ਡੇ।
ਪੰਜਾਂ ਜੀਆਂ ਦੀ ਕਣਕ ਆਉਂਦੀ, ਚੌਂ ਦੀ ਦੇਣ ਡਏ ਆ।
ਤੇ ਤੁਸੀਂ ਉਹਨੂੰ ਪੁੱਛਿਆ ਡਿਪੂ ਵਾਲੇ ਨੂੰ, ਭਾਈ ਕਾਹਦਾ ਕੱਟਿਆ ਵਾ, ਕੀ ਕਮੀ ਕੀ ਬੇਸ਼ੀ ਰਹਿ ਗਈ ਆ, ਕਦੋਂ ਦੀ ਤੁਸੀਂ ਪੂਰੇ ਕਣਕਾਂ ਲੈ ਰਹੇ ਹੋ ਪਰਿਵਾਰਾਂ ਦੀ?
ਆਂਦਾ ਤੇ ਕੇਵਾਈਸੀਆਂ ਨਹੀਂ ਹੋਣ ਡੀਆਂ।
ਤੇ ਤੁਸੀਂ ਕਰਾਈ ਕੇ ਸੀ?
ਹਾਂਜੀ, ਪਿਛਲੀ ਵਾਰ ਇਹਨੇ ਕੀਤੀਆਂ ਸਾਡੀਆਂ। ਪਿਛਲੀ ਵਾਰ ਆਂਦਾ ਠੀਕ ਹੈ, ਤੁਹਾਡੇ ਆਧਾਰ ਕਾਰਡ ਠੀਕ ਆ, ਤੇ ਐਰ ਕੀ ਐਰ ਕੀ ਪੁੱਛਿਆ ਤੇ ਐਰ ਕੀ ਆਂਦਾ ਨਹੀਂ, ਕੇਵਾਈਸੀ ਨਹੀਂ ਹੋਈ ਤੁਹਾਡੀ। ਇਹ ਭਾਜੀ
ਬਿਲਕੁਲ ਜੀ, ਤੁਸੀਂ ਦੇਖਿਆ ਵੀ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਪਿੰਡ ਵਾਸੀਆਂ ਵੱਲੋਂ। ਬਾਰ-ਬਾਰ ਕਿਹਾ ਜਾ ਰਿਹਾ ਵੀ ਡੀਪੂ ਵਾਲਾ ਹੋਲਡਰ ਜਿਹੜਾ ਹਰਮਨ ਆ, ਉਹ ਬਾਰ-ਬਾਰ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਅਤੇ ਪਿੰਡ ਵਾਸੀਆਂ ਨੂੰ ਕਣਕ ਜ਼ਰੂਰ ਕੱਟ ਦੇ ਰਿਹਾ। ਹਾਂਜੀ ਭਾਜੀ, ਹੋਰ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਭਾਜੀ ਵੀ ਦੂਜੀ ਜਾਤੀਆਂ ਨੂੰ ਪੂਰੀ ਕਣਕ ਮਿਲਦੀ ਆ, ਉਹਨਾਂ ਦੀ ਕਿਹੜੇ ਦੂਜੇ ਬਰਾਦਰੀ ਕਿਹੜੀ ਕੱਟਣ ਡਿਆ ਕੋਈ ਕਣਕ?
ਹੂੰ
ਉਹਨਾਂ ਸਾਰੇ ਘਰ ਪੂਰੇ ਆ, ਨਿੱਕੇ ਤੋਂ ਲੈ ਕੇ ਵੱਡੇ ਤੱਕ। ਸਾਡੇ ਗਰੀਬਾਂ ਦੀ ਕਣਕ ਕੱਟਣ ਡਿਆ ਮਜਬੀਆਂ ਦੀ।
ਅੱਜ ਕਿੰਨੇ ਪਰਿਵਾਰ ਇੱਥੇ ਆਏ ਨੇ?
ਪਾਰਟੀ ਬਾਜੀ ਕਰਕੇ ਕਣਕ ਕੱਟੀ ਆ।
ਤਕਰੀਬਨ ਹੋਣੇ ਆ ਅੱਠ ਦਸ ਪਰਿਵਾਰ ਹੋਣੇ ਆ।
ਅੱਠ ਦਸ ਪਰਿਵਾਰ ਹੋਣੇ ਇੱਥੇ ਆਏ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਿੰਡ ਵਾਸੀ ਬਹੁਤ ਪਰੇਸ਼ਾਨ ਨੇ। ਆ ਭੈਣ ਨਾਲ ਵੀ ਗੱਲਬਾਤ ਕਰਾਂਗੇ। ਭੈਣੇ, ਪਰਿਵਾਰਕ ਮੈਂਬਰਾਂ ਦੀ ਕਿੰਨੇ ਜੀਆਂ ਦੀ ਕਣਕ ਕੱਟੀ ਗਈ ਹੈ ਤੇ ਹੁਣ ਤੱਕ ਤੁਹਾਨੂੰ ਕਿੰਨਾ ਚਿਰ ਹੋ ਗਿਆ ਕਣਕ ਲੈਂਦਿਆਂ ਨੇ ਤੋਂ?
ਜਦੋਂ ਦਾ ਵੀਰ ਜੀ ਕ- ਕਾਰਡ ਬਣਿਆ ਏ, ਉਦੋਂ ਤੋਂ ਬਹੁਤ ਸੋਹਣੀ ਕਣਕ ਆਉਂਦੀ ਰਹੀ।
ਹੂੰ
ਜਦੋਂ ਪਿੰਡ ਦੇ ਮਤਲਬ ਹੈਗੀ ਸੀ, ਪਿੰਡ ਦੇ ਬੰਦੇ ਕੋਲ ਸੀਗੀ ਡੀਪੂ, ਜਦੋਂ ਪਿੰਡ ਦੇ ਬੰਦੇ ਕੋਲ ਬਹੁਤ ਸੋਹਣੀ ਕਣਕ ਵੀ ਆਉਂਦੀ ਰਹੀ ਆ, ਛੋਲੇ ਵੀ ਆਉਂਦੇ ਰਹੇ ਆ, ਖੰਡ ਵੀ ਮਿਲਦੀ ਰਹੀ, ਦਾਲਾਂ ਵੀ ਮਿਲਦੀਆਂ ਰਹੀਆਂ, ਸਾਰਾ ਕੁਝ ਮਿਲਦਾ ਰਿਹਾ।
ਅੱਛਾ, ਨਾ ਸ਼ੁਭ ਰਹਿੰਦੇ। ਤੇ ਹੁਣ ਕਿਹਦੇ ਕੋਲ ਡਿਪੂ ਆ?
ਹੁਣ ਜਦੋਂ ਦਾ ਇਹਨਾਂ ਵੱਲ ਨੂੰ ਡਿਪੂ ਆ ਗਿਆ ਆ, ਪਿੰਡ ਦਾ ਜੱਟ ਹੀ ਜਿੰਦੂ ਭਾਜੀ ਆ, ਉਹਦੇ ਕੋਲੋਂ ਕਣਕ ਸਾਨੂੰ ਬਹੁਤ ਸੋਹਣੀ ਮਿਲਦੀ ਰਹੀ ਆ। ਉਹ ਨਹੀਂ ਸੁਣਦਾ, ਉਹਦਾ ਪਿੱਛਾ ਸੁਣਦਾ, ਕਦੀ ਉਹਨੇ ਬੇਈਮਾਨੀ ਨਹੀਂ ਕੀਤੀ। ਚਲੋ ਇਹ ਉਹਦੇ ਕੰਡੇ ਤੇ ਸਹੀ ਤੋਲਦੀ ਸੀ, ਚੱਕੀ ਦੇ ਕੰਡੇ ਤੇ ਜਾ ਕੇ ਘੱਟ ਹੋ ਜਾਂਦੀ।
ਹੂੰ
ਅਗਲੀ ਵਾਰੀ ਉਹਨੂੰ ਕਹਿੰਦਾ ਸੀ, ਭਾਜੀ ਕਣਕ ਐਤਕੀ ਘੱਟ ਗਈ ਆ ਪਿਛਲੀ ਵਾਰੀ। ਉਹ ਇਹੋ ਗੱਲ ਕਹਿੰਦਾ ਹੁੰਦਾ ਵੀ ਭਾਬੀ ਜੀ ਕੋਈ ਨਹੀਂ ਆ, ਕਰ ਦਿੰਨੇ ਪੂਰੀ।
ਤੇ ਹੁਣ ਕਿਹਦੇ ਕੋਲ ਡਿਪੂ ਆ ਪਿੰਡ ਦੇ?
ਹੁਣ ਜਦੋਂ ਦਾ ਇਹਨਾਂ ਕੋਲ ਹਰਮਨ ਕੋਲ ਡੀਪੂ ਆਇਆ ਆ, ਜਦੋਂ ਪਰਚੀ ਕਟਾਉਣ ਜਾਂਦੀ ਮੇਰੇ ਨਾਲ ਵੀ ਬਹਿਸ ਬਹੁਤ ਜ਼ਿਆਦੀ ਹੁੰਦੀ ਆ, ਤੇ ਫਿਰ ਮੈਨੂੰ ਕਹਿ ਦਿੰਦੇ ਆ ਮੇਰੇ ਘਰ ਵਾਲੇ ਦਾ ਨਾਂ ਲੈ ਕੇ ਵੀ ਉਹਦੀ ਜਨਾਨੀ ਦੀ ਜ਼ਬਾਨ ਬੜੀ ਏ।
ਮੈਨੂੰ ਇਸ ਤੋਂ ਵੀ ਤੁਹਾਨੂੰ ਕੋਈ ਜਾਤ ਪਾਤ ਦਾ ਤੁਹਾਨੂੰ ਤੁਹਾਡੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਵੀ ਫਲਾਣੀ ਕਾਸਟ ਦੇ, ਤੇ ਜਿਵੇਂ ਤੁਹਾਡੇ ਦੱਸਿਆ ਘਰ ਵਾਲੇ ਨੇ ਵੀ ਜਾਤ ਪਾਤ ਦਾ ਵੀ ਸਾਨੂੰ ਦੇਖਿਆ ਜਾਂਦਾ ਵਾ।
ਰੱਖਦੇ ਆ, ਹਮੇਸ਼ਾ ਹੀ ਰੱਖਦੇ ਆ। ਪੰਜਾਂ ਜੀਆਂ ਦੀ ਮੇਰੀ ਗੁੜੀਆ ਦਾ ਵਿਆਹ ਹੋ ਗਿਆ, ਆਧਾਰ ਕਾਰਡ ਪੰਜਾਂ ਜੀਆਂ ਦਾ ਬੋਲਦਾ ਆ, ਚੌਂ ਜੀਆਂ ਤੇ ਲੈਣ ਦੀ। ਅਸੀਂ ਕਿਹਾ ਚਲੋ ਗੁੜੀਆ ਵਿਆਹੀ ਗਈ ਆ, ਚਲੋ ਨਾ ਦੋ, ਠੀਕ ਆ, ਜੱਗ ਹੁੰਦੜੀ ਆਈ ਆ, ਚਲੋ ਨਾ ਦੋ, ਇਸ ਗੱਲ 'ਚ ਵੀ ਸਹਿਮਤ ਆ। ਫਿਰ ਸਾਡੀ ਚੌਂ ਜੀਆਂ ਦੀ ਦਿੱਤੀ ਆ, ਚੌਂ ਤੋਂ ਫਿਰ ਇੱਕ ਕਾਕੇ ਦੀ ਕੱਟ ਦਿੱਤੀ ਆ। ਤੇ ਫਿਰ ਹੁਣ ਕੱਲ ਵੀ ਮੇਰੀ ਲੜਾਈ ਹੋਈ ਆ, ਤਿੰਨਾਂ ਜੀਆਂ ਦੀ ਕਣਕ ਦਿੱਤੀ ਆ। ਤਿੰਨਾਂ ਜੀਆਂ ਦੀ ਕਣਕ ਨੂੰ ਅਸੀਂ ਕੀ ਕਰਾਂਗੇ? ਜਿਹੜੀ ਬਾਕੀ ਜਿਹੜੀ ਬਚਦੀ ਉਹ ਕਿੱਥੇ ਜਾਂਦੀ ਆ? ਸਾਨੂੰ ਦੱਸਣ ਨਾ, ਜਾਂ ਤਾਂ ਪਿੱਛੋਂ ਦੱਸਣ ਸਾਨੂੰ ਵੀ ਘੱਟ ਆਈ ਆ। ਦਾ
ਮੈਨੂੰ ਇਸ ਤੋਂ ਵੀ ਜਿਹੜੀ ਪੰਦਰਾਂ ਕਿੱਲੋ ਜਾਂ ਤੀਹ ਕਿੱਲੋ ਕਣਕ ਦਿੰਦੇ ਨੇ, ਉਹ ਚੋਂ ਵੀ ਤੁਹਾਨੂੰ ਕਣਕ ਘੱਟ ਦਿੰਦੇ ਨੇ?
ਉਹਦੇ ਵਿੱਚੋਂ ਵੀ ਕੰਡੇ ਵਾਲੀ ਚ- ਕੰਡੇ ਵਾਲੇ ਚੱਕੀ ਤੇ ਜਾ ਕੇ ਘੱਟ ਹੋ ਜਾਂਦੀ ਆ।
ਕਿੰਨੇ ਕਿੰਨੇ? ਦੋ ਦੋ ਕਿਲੋ ਘੱਟ ਜਾਂਦੀ ਆ।
ਹਾਂ, ਦੋ ਦੋ ਕਿਲੋ ਘੱਟ ਜਾਂਦੀ ਆ। ਤੇ ਇਸ ਕਰਕੇ ਕੱਲ੍ਹ ਵੀ ਮੇਰੀ ਵੀ ਬਹਿਸ ਹੋਈ ਆ। ਮੈਂ ਤਾਂ ਕਿਹਾ ਵੀ ਤੁਸੀਂ ਤਿੰਨਾਂ ਦੀ ਵੀ ਨਾ ਪਰਚੀ ਕਟਾਓ ਸਾਨੂੰ। ਮੈਨੂੰ ਫਿਰ ਇਹ ਕਿਹਾ ਵੀ ਸਾਰਿਆਂ ਦੇ ਤੁਸੀਂ ਲੈ ਕੇ ਆਓ ਆਧਾਰ ਕਾਰਡ, ਕੋਈ ਨਹੀਂ ਜੇ ਦ- ਮਸ਼ੀਨਾਂ ਬੋਲਣਗੀਆਂ ਤਾਂ ਫਿਰ ਤੁਹਾਨੂੰ ਪੰਜਾਂ ਦੀ ਕੱਟ ਦਾਂਗੇ। ਇਹ ਕਿੱਦਾਂ ਦਾ ਅਸੂਲ ਹੋਇਆ? ਮੈਂ ਕਿਹਾ ਵੀ ਤੁਸੀਂ ਸਾਡੀ ਪਰਚੀ ਕੱਲ੍ਹ ਹੀ ਕੱਟ ਦਿਓ।
ਕੱਲ੍ਹ ਹੀ ਕੱਟ ਦੋ।
ਬਿਲਕੁਲ।
ਮੇਰਾ ਨਾਮ ਸਮੀਰ ਸਿੰਘ, ਮੈਂ ਇੱਥੋਂ ਪਿੰਡ ਗੌਂਸਾਬਾਦ ਦਾ ਰਹਿਣ ਵਾਲਾ ਵਾਸੀ ਹਾਂ।
ਹਾਂ,
ਸਾਡੇ ਪਰਿਵਾਰ 'ਚ ਚਾਰ ਮੈਂਬਰ ਆ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਤਿੰਨ ਮੈਂ ਤਿੰਨ ਮੈਂਬਰਾਂ ਦੀ ਕਣਕ ਦਿੰਦੇ ਸੀ ਤੇ ਐਤਕੀ ਸਾਰੇ ਢਾਹ ਤੇ।
ਹੂੰ
ਇਹ ਕਹਿੰਦੇ ਆ ਵੀ ਜਿਹੜਾ ਸਾਡੇ ਨਾਲ ਰਹਿ ਗਿਆ ਬਸ ਵੀ ਲੜ ਪਓ ਤੁਸੀਂ ਇਹਨਾਂ ਨਾਲ ਅੱਜ ਹੀ, ਕੱਲ੍ਹ ਨੂੰ ਤੁਹਾਡਾ ਕਾਰਡ ਕੱਟ ਦੇਣਾ ਇਹਨਾਂ।
ਨਹੀਂ, ਮੈਨੂੰ ਦੱਸੋ ਵੀ ਡੀਪੂ ਵਾਲਾ ਕਾਰਡ ਕੱਟਦਾ ਜਾਂ ਕੌਣ ਕੱਟਦਾ, ਕਿਹਦੇ ਕੋਲ ਪਾਵਰ ਆ ਜਿਹੜੀ ਇਹ ਕਾਰਡ ਕੱਟਣ ਦੀ ਹੈ ਜੀ?
ਪਾ ਕਾਰਡ ਦੀ ਪਾਵਰ ਡੀਪੂ ਵਾਲੇ ਤੋਂ ਤੇ ਸਰਪੰਚ ਤੋਂ ਹੀ ਆ, ਸਰਪੰਚ ਦੇ ਕਹਿਣ ਤੇ ਡੀਪੂ ਵਾਲਾ ਕਰਦਾ ਜੋ ਵੀ ਕਰਦਾ।
ਹੂੰ ਤੇ ਮੈਨੂੰ ਦੱਸੋ ਵੀ ਅਹ, ਪੰਚਾਇਤ ਤੁਸੀਂ ਬਣਾਈ ਆ, ਸਰਪੰਚ ਤੁਸੀਂ ਚੁਣਿਆ ਵਾ, ਅੱਜ ਤੁਹਾਡੇ ਨਾਲ ਕਿਉਂ ਇਸ ਦਾ ਪੱਖਪਾਤ ਹੋ ਰਿਹਾ ਹੈ?
ਸਰਪੰਚ ਇਹ ਵੀ ਇਹ ਪਾਰਟੀਬਾਜੀ ਦਾ ਜੋ ਵੀ ਭਾਜੀ ਕੰਮ ਕਰਨ ਦੇ ਆ ਵੀ ਇਹ ਸਾਡੀ ਪਾਰਟੀ ਨੂੰ ਇਹਨਾਂ ਵੋਟ ਨਹੀਂ ਪਾਈ। ਹੁਣ ਉਹ ਤਾਂ ਬੰਦੇ ਦਾ ਆਪਦਾ ਹੱਕ ਆ, ਅਸੀਂ ਜਿਹਨੂੰ ਮਰਜ਼ੀ ਵੋਟ ਪਾਈਏ, ਇਹ ਤੋਂ ਥੋੜ੍ਹਾ ਨਾ ਕੋਈ ਕੁਛ ਕਹਿ ਸਕਦਾ।
ਬਿਲਕੁਲ।
ਤੇ ਹੁਣ ਇਹਨਾਂ ਮੈਨੂੰ ਇੱਕ ਜਾਣੇ ਦੀ ਐਤਕੀ ਪਰਚੀ ਕੱਟ ਕੇ ਦਿੱਤੀ ਹੈ। ਪਹਿਲਾਂ ਛੇ ਸਾਲ ਕਹਿੰਦੇ ਸੀ ਵੀ ਤੁਸੀਂ ਅਪਡੇਟ ਕਰਾਓ, ਉਹਨੇ ਸਾਰੇ ਪਿੰਡ ਦੇ ਆਧਾਰ ਕਾਰਡ ਨਹੀਂ ਜਿੱਡੇ ਸਾਡੇ ਇਕੱਲਿਆਂ ਦੇ ਘਰੇ ਹੋ ਗਏ।
ਕਿੰਨੇ ਤੁਹਾਡੇ ਪਰਿਵਾਰਕ ਮੈਂਬਰ ਨੇ? ਤੇ ਤੇ ਚਾਰਾਂ ਚੋਂ ਸਿਰਫ ਇੱਕ ਮੈਂਬਰ ਦੀ ਤੁਹਾਨੂੰ ਦਿੱਤੀ ਪਰਚੀ?
ਚਾਰ ਮੈਂਬਰ ਸਾਡੇ। ਇਹ ਪਹਿਲਾਂ ਮੈਨੂੰ ਇਹ ਦੱਸਣ ਵੀ ਘਰਦਿਆਂ ਦਾ ਸਾਰਿਆਂ ਦਾ ਨਾਂ ਕੱਟਤਾ, ਘਰ ਦੇ ਪਹਿਲਾਂ ਆਏ ਕਿ ਮੈਂ ਪਹਿਲਾਂ ਆਇਆ?
ਹੂੰ ਤੁਹਾਡੇ ਮਾਤਾ ਪਿਤਾ ਕੱਟ ਗਏ।
ਹਾਂਜੀ, ਸਾਰਿਆਂ ਦੇ ਕੱਟਤੇ ਘਰੋਂ।
ਤੇ ਤੁਸੀਂ ਇਸ ਸੰਬੰਧ 'ਚ ਅੰਮ੍ਰਿਤਸਰ ਵੱਡੇ ਡੀਸੀ ਨੂੰ ਜਾਂ ਵੱਡੇ ਕਿਤੇ ਜਿਹੜੇ ਫੂਡ ਸਪਲਾਈ ਦੇ ਇੰਸਪੈਕਟਰ ਨੇ, ਵੱਡੇ ਡੀਐਫਐਸ ਨੂੰ, ਕਿਸੇ ਵੱਡੇ ਅਧਿਕਾਰੀ ਮਿਲੇ ਹੋ ਜਾ ਕੇ?
ਪਹਿਲਾਂ ਵੀ ਇੱਥੇ ਦੋ ਹਜ਼ਾਰ ਬਾਈ ਚ ਵੋਟ ਰਿਪੋਰਟ ਹੋਈ ਸੀ, ਉਹਦਾ ਵੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਵੀ ਇੱਦਾਂ ਹੀ ਚੱਲਦਾ ਰਹਿੰਦਾ ਵਾ। ਤੇ ਬਾਕੀ ਜੋ ਵੀ ਕਰਨ ਦੇ ਆ, ਮੌਜੂਦਾ ਪੰਚਾਇਤ ਹੀ ਕਰਾਉਂਦੀ ਹੈ।
ਬਿਲਕੁਲ ਜੀ, ਤੁਸੀਂ ਦੇਖਿਆ ਬਾਰ-ਬਾਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਅ, ਪਿੰਡ ਵਾਸੀਆਂ ਵੱਲੋਂ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਦੀ ਗੱਲ ਕਰੀਏ, ਹਰਮਨ ਸਿੰਘ ਜਿਹੜਾ ਡੀਪੂ ਹੋਲਡਰ ਆ, ਉਸ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਵੀ ਕਣਕ ਜਿਹੜੀ ਆ ਘੱਟ ਦਿੱਤੀ ਜਾ ਰਹੀ ਆ। ਅ, ਭੈਣੇ, ਤੁਹਾਡੇ ਨਾਲ ਗੱਲਬਾਤ ਕਰਦੇ, ਹੋਰ ਭੈਣਾਂ ਕਿਹੜੀਆਂ ਕਿਹੜੀਆਂ ਜਿਹਨੂੰ ਮੁਸ਼ਕਲ ਆ ਰਹੀ ਆ? ਭੈਣੇ, ਤੁਹਾਨੂੰ ਕਣਕ ਮਿਲਦੀ, ਕਿੰਨੀ ਕੁ ਜਾ ਰਹੀ ਆ?
ਹਾਂਜੀ ਭਾਜੀ, ਮੇਰੀ ਗੁੜੀਆ ਨੂੰ ਬਾਰਾਂ ਸਾਲ ਦੀ ਹੋ ਗਈ ਹੈ, ਉਹਦੀ ਕਣਕ ਨਹੀਂ ਮਿਲਦੀ ਪਈ ਅਜੇ ਤੱਕ। ਤੇ ਅੱਗੇ ਚਾਰ ਜਣੇ ਦੀ, ਅਸੀਂ ਪੰਜ ਮੈਂਬਰ ਹੈ, ਚਾਰ ਜਣੇ ਦੀ ਮਿਲਦੀ ਸੀ ਤੇ ਅੱਜ ਮੇਰੇ ਹਸਬੰਡ ਦੀ ਵੀ ਉਹਨਾਂ ਦੀ ਕਣਕ ਨਹੀਂ ਦਿੱਤੀ ਹੈਗੀ ਉਹਨਾਂ ਨੇ, ਤੇ ਸਾਨੂੰ ਤਿੰਨਾਂ ਜਣੇ ਦੀ ਪਰਚੀ ਦਿੱਤੀ ਹੈਗੀ ਹੈ, ਮੇਰੇ ਬੇਟੇ ਦੀ ਤੇ ਮੇਰੀ ਤੇ ਮੇਰੇ ਡੈਡੀ ਦੀ।
ਹੂੰ ਹੂੰ ਨਹੀਂ, ਕਿਉਂ ਤੁਹਾਨੂੰ ਇੰਨੇ ਜਣਿਆਂ ਦੀ ਮ- ਕ- ਕਰ ਰਹੇ ਹੋ? ਤੁਸੀਂ ਪਿੰਡ ਦੇ ਵਸਨੀਕ ਹੋ, ਕਿੰਨਾ ਚਿਰ ਤੁਹਾਨੂੰ ਰਹਿੰਦੇ ਨੂੰ ਹੋ ਗਿਆ ਪਿੰਡ ਵਿੱਚ ਇੱਥੇ?
ਆਹ ਤੇ ਇਹ ਵੀ ਦੱਸੋ ਨਾ ਵੀ ਸਾਡੇ ਕਾਰਡ ਨਹੀਂ ਬਣੇ।
ਸਰ ਪੰਦਰਾਂ ਸਾਲ ਹੋ ਗਏ ਤੇ ਪੰਦਰਾਂ ਸੋਲਾਂ ਸਾਲ ਹੋ ਗਏ ਮੈਨੂੰ ਇੱਥੇ ਮੈਰਿਜ ਕੀਤੇ ਆਏ ਨੂੰ, ਤੇ ਉਦੋਂ ਦੀ ਕਣਕ ਲੈਂਦੇ ਪਏ।
ਹਾਂ,
ਪਹਿਲਾਂ ਜਦੋਂ ਸਾਨੂੰ ਮਿਲਦੀ ਰਹੀ, ਚੰਗੀ ਮਿਲਦੀ ਰਹੀ ਕਣਕ, ਤੇ ਪਰ ਜਦੋਂ ਇਹਨਾਂ ਦੇ ਹੱਕ ਵਿੱਚ ਡਿਪੂ ਆ ਗਿਆ ਨਾ, ਤੇ ਬਸ ਇਸ ਤਰ੍ਹਾਂ ਹੀ ਪਾਰਟੀ ਬਾਜੀ ਹੋ ਗਈ ਇਹਨਾਂ ਦੀ।
ਪਾਰਟੀ ਬਾਜੀ।
ਮੈਨੂੰ ਇਸ ਤੋਂ ਵੀ ਜਿਹੜਾ ਹਰਮਨ ਆ, ਇਹ ਪਿੰਡ ਦਾ ਗੌਂਸਾਬਾਦ ਰਹਿਣ ਵਾਲਾ ਜਾਂ ਕਿੱਥੋਂ ਦਾ ਇਹ?
ਨਹੀਂ ਨਹੀਂ, ਇਹ ਛਾਟੇ ਦਾ ਹੈਗਾ ਜੀ।
ਛਾਟੇ ਦਾ ਏ।
ਹਾਂਜੀ, ਤੇ ਉਹ ਫਿਰ ਜਦੋਂ ਇਹ ਸੱਦਦੇ ਡਿਪੂ ਵਾਲੇ ਤੇ ਉਦੋਂ ਲੈ ਕੇ ਆਉਂਦੇ ਆ, ਤੇ ਜੇ ਕਣਕ ਆਉਂਦੀ ਹੈ ਤੇ ਉਹਨੂੰ ਪੂਰੀ ਐ ਮਤਲਬ ਖਾਣ ਜੋਗੀ ਨਹੀਂ ਛੱਡ ਕੇ ਤਾਂ ਫਿਰ ਦਿੰਦੇ ਹੈਗੇ ਦੂਜੇ ਕਣਕ।
ਠੀਕ ਹੈ। ਇੰਨੀ ਬੇਕਾਰ ਕਣਕ ਹੁੰਦੀ ਆ।
ਹਾਂਜੀ, ਇੰਨੀ ਬੇਕਾਰ ਕਣਕ ਆਉਂਦੀ, ਬਾਸ਼ਨਾ ਵਿੱਚੋਂ ਆਉਂਦੀ ਸੀ ਕਣਕ ਦੀ।
ਤੇ ਮੈਨੂੰ ਇਸ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਲੋਕਾਂ ਤੱਕ, ਗਰੀਬਾਂ ਤੱਕ ਕਣਕ ਪਹੁੰਚਾਈ ਜਾ ਰਹੀ ਹੈ, ਲੋਕਾਂ ਨੂੰ ਸਹੂਲਤ ਦਿੱਤੀ ਜਾ ਰਹੀ ਆ। ਇਹ ਕਈ ਭਗਵੰਤ ਮਾਨ ਸਾਹਿਬ ਨੂੰ ਅਪੀਲ ਜ਼ਰੂਰ ਕਰ ਦਿਓ ਵੀ ਵਾਕਈ ਤੁਹਾਨੂੰ ਕਣਕ ਮਿਲਦੀ ਵੀ ਹੈਗੀ ਨਹੀਂ ਹੈਗੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਰ ਕਣਕ ਤੇ ਮਿਲਦੀ ਹੈ, ਪਰ ਜਿਹੜਾ ਮਤਲਬ ਜੇ ਮੰਨ ਲਓ ਵੀ ਤੇ ਤੀਹ ਕਿਲੋ ਦਿੱਤੀ ਹੈ ਤੇ ਉਹਦੇ ਵੀ ਕਿਲੋ ਅੱਗੇ ਤੀਹ ਕਿਲੋ ਦਿੰਦੇ ਸੀ, ਹੁਣ ਪੰਦਰਾਂ ਕਿਲੋ ਤੋਂ ਪੰਦਰਾਂ ਕਿਲੋ ਤੇ ਇਹਨਾਂ ਨੇ ਤੇਰਾਂ ਕਿਲੋ ਕਰ ਦਿੱਤੀ ਹੈ।
ਮਤਲਬ ਕਿ ਦੋ ਦੋ ਕਿਲੋ ਕੱਟੀ ਜਾ ਰਹੇ ਆ।
ਦੋ ਦੋ ਕਿਲੋ ਕੱਟੀ ਜਾਂਦੇ ਆ, ਤੇ ਜੋ ਕਹਿ ਦਿੰਦੇ ਕਿ ਨਾ ਆਪਣੀ ਤੁਸੀਂ ਤਲਾ ਕੇ ਦੇਖ ਲਓ, ਇੱਕ ਜਣਾ ਭਾਜੀ ਤੋਲਣ ਜਾਏਗਾ ਕਿ ਸਾਰਾ ਟੱਬਰ ਹੀ ਜਾਏਗਾ ਤੋਲਣ?
ਹੂੰ ਹੂੰ ਜੋ ਤੋਲਣ ਜਾਂਦੇ ਹੋ, ਅਗਲੇ ਮੈਂ ਘੱਟ ਨਿਕਲਦੀ ਆ।
ਕਿਸੇ ਕੋਈ ਹਾਂ ਕੋਈ ਐਸਾ ਮੈਂਬਰ ਘਰੇ ਹੁੰਦਾ ਵੀ ਜਿਹੜਾ ਕੋਈ ਨਹੀਂ ਜਾ ਸਕਦਾ ਹੈਗਾ, ਤੇ ਹੁਣ ਇਹ ਥੋੜਾ ਵੀ ਸਾਨੂੰ ਬੰਦੇ ਸਾਰੀ ਦਿਹਾੜੀ ਘਰੇ ਬੈਠੇ ਰਹਿਣਗੇ ਤੇ ਕਣਕਾਂ ਦੇ ਤਲਾਨ 'ਚ ਰਹਿਣਗੇ।
ਬਿਲਕੁਲ ਜੀ, ਤੁਸੀਂ ਦੇਖਿਆ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਪਿੰਡ ਵਾਸੀਆਂ ਵੱਲੋਂ। ਅੱਜ ਸਾਰਿਆਂ ਨੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕੀਤਾ। ਹਾਂਜੀ ਭੈਣ ਜੀ।
ਪਿਛਲੀ ਵਾਰੀ ਉਹਨਾਂ ਪਤਾ ਕੀ ਕੀਤਾ, ਬਾਹਰੋਂ ਗੱਡੀ ਆਈ ਚਿੱਟੀ, ਦੋ ਜਾਣੇ ਤੁਹਾਡੇ ਵਰਗੇ ਹੀ, ਦੋ ਬੋਰੀਆਂ ਉਹਨਾਂ ਸਾਡੇ ਸਾਹਮਣੇ ਕਣਕ ਦੀਆਂ ਲਦਾਈਆਂ। ਉਹ ਉਹਨਾਂ ਨੂੰ ਪੁੱਛੋ ਵੀ ਉਹ ਕਿੱਧਰ ਕਣਕ ਗਈ ਦੋ ਬੋਰੀਆਂ। ਸਾਡਿਆਂ ਗਰੀਬਾਂ ਦੀ ਕਣਕ ਖਾ ਕੇ ਉਹ ਦੇਂਦੇ ਆ। ਜੇ ਉਹ ਪਿੰਡ ਦੇ ਰਹਿਣ ਵਾਲੇ ਤਾਂ ਹੈ ਨਹੀਂ ਆ ਨਾ, ਢੀਂਗਰਾ ਕਰਨੌਲੀ ਦੇ ਇੱਥੋਂ ਲੈਂਦੇ ਆ ਕਣਕ, ਉਹ ਕਿੱਥੋਂ ਦੇ ਆ? ਮੈਂ ਖੁਦ ਵੇਖੇ, ਨਾਲ ਮੇਰਾ ਛੋਟਾ ਬੇਟਾ ਹੀ ਕਿੱਥੇ ਗਿਆ ਸਰਦਾਰ ਮੰਤਰੀ ਨਵਾਜ਼ ਦੇ।
ਨਹੀਂ, ਜਦੋਂ ਉਹ ਬੰਦੇ ਆਏ ਸੀ ਗੱਡੀ 'ਚ ਲੱਦ ਰਹੇ ਸੀ ਕਣਕ ਦੀ, ਕਿੰਨੇ ਤੋੜੇ ਲੱਦੇ ਸੀ?
ਦੋ ਬੋਰੀਆਂ ਲੱਦੀਆਂ ਉਹਨਾਂ।
ਤੁਸੀਂ ਉਹਦੀਆਂ ਕੋਈ ਵੀਡੀਓ ਫੋਟੋ ਬਣਾਈ ਹੈ ਬਣਾਈ ਹੈ ਕੋਈ ਵੇਖਿਓ?
ਨਹੀਂ, ਸਾਡੇ ਕੋਲ ਫੋਨ ਨਹੀਂ ਹੈਗਾ ਉਸ ਵਕਤ, ਫੋਨ ਨਹੀਂ ਹੈਗਾ ਉਸ ਵਕਤ। ਤੇ ਚਾਰ ਮੈਂਬਰ ਆ ਅਸੀਂ, ਤੇ ਮੈਨੂੰ ਅੱਠ ਦਸ ਸਾਲ ਹੋ ਗਏ ਇਕੱਲੇ ਜਾਣੇ ਦੀ ਕਣਕ ਦੇਂਦੇ ਆ। ਹੁਣ ਮੈਨੂੰ ਵਿੱਚੋਂ ਵਾਰ ਉਹ ਦੋਵਾਂ ਦੀ ਦਿੰਦਾ ਰਿਹਾ ਤੇ ਸਾਡੇ ਝਗੜਾ ਹੋਇਆ ਪਿੰਡ 'ਚ ਬਹੁਤ ਵੱਡਾ। ਇਸ ਵਜ੍ਹਾ ਕਰਕੇ ਉਹਨੇ ਸਾਡੀ ਐਰਕੀ ਰਾਜੂ ਆ ਜਿਹੜਾ ਸਰਪੰਚ ਦਾ ਖਾਸ ਬੰਦਾ, ਉਹਨੇ ਕਣਕ ਇੱਕੋ ਜਾਣੇ ਦੀ ਕਹਿ ਵੀ ਦੇ ਇਹਨਾਂ ਨੂੰ। ਤੇ ਸਾਰਾ ਜੋ ਵੀ ਕਰਾਉਂਦਾ ਸਰਪੰਚ ਕਰਾਉਂਦਿਆ ਵਾ, ਸਰਪੰਚ ਦੇ ਕਹਿਣ ਤੇ ਜੋ ਹੋਣ ਡਿਆ ਸਭ ਕੁਝ।
ਬਿਲਕੁਲ ਜੀ, ਬਿਲਕੁਲ ਜੀ। ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ ਪਾਰਟੀ ਬਾਜੀ ਕੀਤੀ ਜਾ ਰਹੀ ਆ, ਲੋਕਾਂ ਨੂੰ ਸਹੀ ਦੀ ਕਣਕ ਜਿਹੜੀ ਨਹੀਂ ਮਿਲ ਰਹੀ, ਸੈਂਟਰ ਸਰਕਾਰ ਜਿਹੜੀ ਆਉਂਦੀ ਹੈ ਦੋ ਰੁਪਏ ਕਿਲੋ ਵਾਲੀ, ਲੋਕ ਇਹ ਚੀਜ਼ ਦਾ ਬੜਾ ਵਿਰੋਧ ਕਰ ਰਹੇ ਨੇ ਅਤੇ ਲੋਕਾਂ ਦਾ ਕਹਿਣਾ ਵੀ ਪੰਦਰਾਂ ਕਿਲੋ 'ਚ ਵੀ ਸਾਨੂੰ ਬਾਰਾਂ ਕਿਲੋ ਤੇਰਾਂ ਕਿਲੋ ਦਿੱਤੀ ਜਾ ਰਹੀ ਆ, ਹਰ ਇੱਕ ਦੀ ਜਿਹੜੀ ਕਣਕ ਘੱਟ ਕੀਤੀ ਜਾ ਰਹੀ ਆ। ਹੋਰ ਕਿਹੜੀ ਭੈਣੇ, ਤੇਰਾ ਕੀ ਨਾਂ ਆ, ਤੁਹਾਨੂੰ ਕਣਕ ਮਿਲਦੀ ਆ?
ਨਹੀਂ ਭਾਜੀ, ਸਾਡਾ ਕਾਟ ਨਹੀਂ ਹੈਗਾ ਭਾਜੀ।
ਕਿਉਂ, ਕਦੋਂ ਦਾ ਕਾਰਡ ਨਹੀਂ ਬਣਿਆ?
ਵੀਹ ਪੰਜੀ ਵੀਹ ਸਾਲ।
ਨਹੀਂ, ਤੁਸੀਂ ਗਰੀਬੀ ਰੇਖਾ 'ਚ ਨਹੀਂ ਆਉਂਦੇ ਤੁਸੀਂ ਕੀ, ਜਾਂ ਤੁਸੀਂ ਅਮੀਰ ਚੜ੍ਹਦੀ ਕਲਾ ਵਾਲੇ ਅਮੀਰ ਜੇ,
ਗਰੀਬ ਜੇ ਭਾਜੀ ਅਸੀਂ।
ਫਿਰ ਤੁਹਾਡਾ ਕਿਉਂ ਨਹੀਂ ਬਣਿਆ?
ਭਾਜੀ ਪਤਾ ਨਹੀਂ ਜੇ ਬਣਾਇਆ ਨਹੀਂ ਇਹਨਾਂ ਨੇ।
ਪਰ ਤੁਸੀਂ ਕਿਹਾ ਨਹੀਂ ਭਾਈ ਸਾਡੇ ਕਿਹੜੇ ਤੁਸੀਂ ਦੇਖੀ ਆ, ਸਾਡੇ ਕਿਹੜੇ ਪੈਲੀ ਵੱਟਾ ਵਾ, ਸਾਡੇ ਕਿਹੜੀ ਸਾਡੀਆਂ ਕੋਠੀਆਂ ਨੇ, ਸਾਡੇ ਕਿਹੜੇ ਹਲ ਚੱਲਦੇ ਨੇ ਇੰਨੇ ਵੱਡੇ, ਜਿਹੜਾ ਤੁਸੀਂ ਸਾਡੀ ਕਣਕ ਨਹੀਂ ਸਾਡਾ ਨਹੀਂ ਬਣਾ ਰਹੇ।
ਮੈਂ ਦੱਸਦਾ ਭਾਈ
ਹਾਂਜੀ ਭਾਜੀ।
ਹਾਂਜੀ ਹਾਂਜੀ।
ਤੁਹਾਨੂੰ ਸਾਰੀ ਗੱਲ, ਇਹ ਮੇਰੇ ਭਰਜਾਈ ਨੇ ਭਾਈ, ਸਾਨੂੰ ਪਿੰਡ ਜਾ ਬੈਠੇ ਨਾ, ਸਾਨੂੰ ਨੱਬੇ ਚ ਅਸੀਂ ਜਗ੍ਹਾ ਲਈ ਇੱਥੇ, ਠੀਕ ਹੈ, ਪਿੱਛੋਂ ਸਾਰੰਗੜੇ ਪਿੰਡ ਦੇ ਹਾਂ ਸਰ ਜੀ।
ਅੱਛਾ, ਹਾਂ, ਹੂੰ,
ਜੋ ਪਿੰਡ ਦੇ ਵਿੱਚ ਮਤਲਬ ਵੀ ਵੇਖੋ, ਅਸੀਂ ਇਹਨਾਂ ਦੇ ਥੱਲੇ ਲੱਗ ਨਹੀਂ ਰਹੇ ਸ਼ੁਰੂ ਤੋਂ, ਆਪਣੀ ਮਿਹਨਤ ਕਰਦੇ ਹਾਂ, ਸ਼ਹਿਰ 'ਚ ਕੰਮ ਕਰਦੇ ਹਾਂ, ਖਾਂਦੇ, ਠੀਕ ਹੈ ਕਿ ਨਹੀਂ?
ਬਿਲਕੁਲ, ਹੂੰ,
ਨਾ ਇਹਨਾਂ ਸਾਡੇ ਕਾਰਡ ਬਣਵਾਏ ਅੱਜ ਤੱਕ। ਇਹੋ ਹੀ ਹੈ ਵੀ ਤੁਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਜੇ, ਅਸੀਂ ਅਕਾਲੀ ਜੇ ਅਕਾਲੀਆਂ ਜੇ ਅਕਾਲੀਆਂ ਨੂੰ ਨਹੀਂ ਪਾਉਂਦੇ ਰਹੇ, ਠੀਕ ਹੈ ਜੀ। ਜਿਹੜੇ ਜ਼ਿਮੀਂਦਾਰ ਬੰਦੇ ਨੇ, ਜਿਹੜੇ ਇਹਨਾਂ ਨੂੰ ਜਿਤਾ ਸਾਡੀਆਂ ਹੀ ਵੋਟਾਂ ਲੈ ਕੇ ਸਾਡੇ ਕੋਲ ਜਿੱਤਦੇ ਨੇ, ਬਾਅਦ 'ਚ ਸਾਡੇ ਹੀ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਵਾ, ਨਾ ਕਿ ਗਰੀਬ ਨੂੰ ਸਹੂਲਤ ਦਿੰਦੇ ਆ ਤੇ ਨਾ ਹੀ ਕਿ ਗਰੀਬ ਦੀ ਇਹ ਬਾਂਹ ਫੜਦੇ ਆ ਔਖੀ ਵੇਲੇ। ਤੇ ਜਦੋਂ ਇਹ ਸਾਡੀ ਬਾਂਹ ਨਹੀਂ ਫੜਦੇ ਤਾਂ ਅਸੀਂ ਇਹਨਾਂ ਨੂੰ ਵੋਟਾਂ ਕਿਉਂ ਪਾਈਏ? ਠੀਕ ਕਿ ਨਹੀਂ ਹੈ? ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ, ਸਾਡੇ ਮਜ਼੍ਹਬੀ ਸਿੰਘਾਂ ਦੀਆਂ ਜਿਹੜੀਆਂ ਕਣਕਾਂ ਕਟਵਾ ਦਿੰਦੇ ਆ, ਠੀਕ ਹੈ। ਕਹਿੰਦੇ ਕਾਰਡ ਬਣਨ ਵਾਲੇ ਉਹਨੇ ਕਈ ਯਾਰ, ਮੈਂ ਬਾਹਰ ਬਾਰਾਂ ਸਾਲ ਨੌਕਰੀ ਕੀਤੀ ਆ, ਚਲੋ ਘਰ ਦੇ ਨਹੀਂ ਭੱਜ ਨੱਠ ਕਰ ਸਕੇ। ਅਸੀਂ ਘਰ ਦੇ ਵੀਹ ਵੋਟਾਂ ਸਾਡੀਆਂ ਸਾਡੀਆਂ ਵੀਹਾਂ ਵੋਟਾਂ 'ਚ ਕਿਸੇ ਵੀ ਜੀਅ ਦੀ ਕਣਕ ਨਹੀਂ ਜੀ ਮਿਲਦੀ, ਮੇਰੇ ਇੱਕ ਭਰਾ ਨੂੰ ਮਿਲਦੀ ਜੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ।
ਅਸੀਂ ਪੰਜ।
ਤੁਸੀਂ ਦੇਖਿਆ ਅੱਜ ਪਿੰਡ ਵਾਸੀਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਸਾਡੇ ਨਾਲ ਜਾਤ ਪਾਤ ਦਾ ਵਿਤਕਰਾ ਕੀਤਾ ਜਾਂਦਾ ਵਾ, ਮਜ਼੍ਹਬੀ ਸਿੱਖ ਪਰਿਵਾਰਾਂ ਨੂੰ ਜ਼ਿਆਦਾਤਰ ਕਹਿੰਦੇ ਵੀ ਸਾਡੇ ਕਾਰਡ ਕੱਟੇ ਗਏ ਨੇ, ਸਾਨੂੰ ਨਹੀਂ ਕਣਕ ਮਿਲਦੀ। ਪਾਰਟੀ ਬਾਜੀ ਦਾ ਵੀ ਜਿਹੜਾ ਇਹ ਵੱਡਾ ਇਲਜ਼ਾਮ ਲਗਾਇਆ ਗਿਆ ਵੀ ਪਿੰਡ ਦਾ ਜਿਹੜਾ ਇੱਥੋਂ ਦਾ ਡਿਪੂ ਹੋਲਡਰ ਆ ਜਿਹੜਾ ਛਿਆਟੇ ਰਹਿਣ ਵਾਲਾ ਹਰਮਨ ਆ, ਉਸ ਵੱਲੋਂ ਜਿਹੜਾ ਇਸ ਸਾਡੇ ਲੋਕਾਂ ਨਾਲ ਕਣਕ ਦਾ ਜਿਹੜਾ ਵਾ ਘੱਟ ਕੀਤੀ ਜਾਂਦੀ ਆ। ਜੇਕਰ ਕਿਸੇ ਦਾ ਪੰਦਰਾਂ ਕਿਲੋ ਆ, ਤੇਰਾਂ ਕਿਲੋ ਦਿੱਤੀ ਜਾ ਰਹੀ ਆ। ਅੱਜ ਲੋਕ ਵੱਡੀ ਤਰ੍ਹਾਂ ਵੀ ਇਕੱਠੇ ਹੋਏ ਨੇ। ਹਾਂ ਭੈਣਾ, ਕੀ ਕਹਿਣਾ?
ਭਾਜੀ, ਉਹਨਾਂ ਦੇ ਜਿਹੜੇ ਖਾਸ ਬੰਦੇ ਆ ਨਾ, ਉਹਨਾਂ ਦੇ ਕਾਰਡ ਬਣੇ ਆ ਹੁਣ ਨਵੇਂ। ਤੇ ਮੰਨ ਲਓ ਵੀ ਜਦੋਂ ਦੇ ਅਸੀਂ ਪਿੰਡ 'ਚ ਰਹਿੰਦੇ ਆ, ਸਾਡੇ ਤਿੰਨਾਂ ਜਾਣਿਆਂ ਦੇ ਨਾਂ ਕੱਟੇ ਗਏ ਆ, ਉਹ ਸਾਡੇ ਨਾਂ ਕਿਉਂ ਨਹੀਂ ਚੜੇ? ਤੇ ਜਿਹੜੇ ਹੁਣ ਨਵੇਂ ਕਹਿੰਦੇ ਆ ਵੀ ਬੰਦਿਆਂ ਦੇ ਕਾਰਡ ਆਏ, ਉਹ ਕਿਸ ਤਰ੍ਹਾਂ ਆ ਗਏ ਆ? ਇਹ ਸਰਪੰਚ ਦਾ ਸਾਰਾ ਕਾਰਨਾਮਾ ਵਾ। ਜੇ ਡਿਪੂ ਵਾਲਾ ਸਰਪੰਚ ਦੇ ਕਹਿਣ ਤੇ ਚੱਲਦਾ ਵਾ, ਜੇ ਸਰਪੰਚ ਕਹੇਗਾ ਤੇ ਡਿਪੂ ਵਾਲਾ ਸਾਨੂੰ ਕਣਕ ਦੇਵੇਗਾ, ਤੇ ਜੇ ਸਰਪੰਚ ਨੇ ਕਹਿਣਾ ਹੀ ਨਹੀਂ ਤਾਂ ਉਹਨੇ ਦੇਣੀ ਕਿੱਥੋਂ?
ਪਰ ਕੀ ਲੱਗਦਾ ਨਹੀਂ ਸਰਪੰਚ ਪਿੰਡ ਦਾ ਮਾਈ ਬਾਪ ਹੁੰਦਾ ਵਾ, ਸਾਰਿਆਂ ਦਾ ਸਾਂਝਾ ਹੁੰਦਾ ਵਾ, ਇਸ ਤਰ੍ਹਾਂ ਵਿਤਕਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿੰਡ ਦੇ ਲੋਕ ਨੇ ਸਾਰੇ ਇੱਕ ਤਰਫ ਹੋਣੇ ਚਾਹੀਦੇ ਨੇ। ਇਹ ਨਹੀਂ ਵੇਖਣਾ ਚਾਹੀਦਾ ਵੀ ਇਹ ਫਲਾਣੀ ਪਾਰਟੀ ਦਾ, ਦੂਜੀ ਪਾਰਟੀ ਦਾ, ਕਿਉਂਕਿ ਪਿੰਡ ਨੂੰ ਸਰਪੰਚ ਜਿਹੜਾ ਪਿੰਡ ਦਾ ਮਾਈ ਬਾਪ ਮੰਨਿਆ ਜਾਂਦਾ।
ਇਹ ਭਾਜੀ ਉਹ ਗੱਲ ਕਹਿੰਦਾ ਵਾ, ਉਹ ਮਤਲਬ ਅਸੀਂ ਕਾਂਗਰਸੀ ਆ, ਉਹ ਸਾਨੂੰ ਨਹੀਂ ਦਿੰਦਾ, ਇਹ ਚੀਜ਼ ਨੂੰ ਸਮਝਦਾ। ਉਹ ਬੰਦਾ ਹੈਗਾ ਅਕਾਲੀਆਂ ਦਾ। ਉਹ ਅਕਾਲੀਆਂ ਦੇ ਹੁਣ ਜਿਸ ਤਰ੍ਹਾਂ ਬਣੇ ਆ ਨਾ ਕਾਰਡ ਝਾੜੂ ਵਾਲਿਆਂ ਦੇ, ਝਾੜੂ ਵਾਲਿਆਂ ਦੇ ਬਣੇ ਆ, ਤੇ ਉਹ ਮਤਲਬ ਪਹਿਲਾਂ ਤਾਂ ਅਕਾਲੀਆਂ ਦੇ ਹੀ, ਤੇ ਉਹ ਮਸਲਾ ਹੱਲ ਪਹਿਲਾਂ ਵੀ ਨਹੀਂ ਉਹਨੇ ਸਾਡਾ ਕੀਤਾ ਤੇ ਹੁਣ ਹੁਣ ਵੀ ਨਹੀਂ ਸਾਡਾ ਕੀਤਾ। ਹੁਣ ਉਹ ਝਾੜੂ ਵਾਲਿਆਂ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ,
ਤੁਸੀਂ ਦੇਖਿਆ ਪਿੰਡ ਦੀਆਂ ਬੀਬੀਆਂ ਅੱਜ ਸ- ਅੱਕੀਆਂ ਪਈਆਂ ਨੇ। ਇਸ ਅੱਜ ਉਹਨਾਂ ਨੇ ਆਪਣੀ ਪੂਰੀ ਹਵਾ ਹੜਾਸ ਜਿਹੜੀ ਆ ਕੱਢੀ ਆ, ਪਿੰਡ ਦੇ ਸਰਪੰਚ ਤੇ ਵੀ ਗੱਲ ਕੀਤੀ ਆ ਅਤੇ ਉਹਨਾਂ ਨੇ ਹਰਮਨ ਜਿਹੜਾ ਡੀਪੂ ਵਾਲਾ ਉਸ ਤੇ ਵੱਡੇ ਇਲਜ਼ਾਮ ਲਗਾਏ ਨੇ ਵੀ ਸਾਡੇ ਨਾਲ ਜਾਤ ਪਾਤ ਦਾ ਵਿਤਕਰਾ ਕੀਤਾ ਜਾਂਦਾ, ਜੱਟਾਂ ਨੂੰ ਕਣਕ ਮਿਲਦੀ ਆ, ਸਾਡੇ ਮਜ਼੍ਹਬੀ ਸਿੰਘ ਪਰਿਵਾਰਾਂ ਨੂੰ ਨਹੀਂ ਕਣਕ ਮਿਲਦੀ। ਅੱਜ ਹਾਲਾਤ ਇਹ ਲੋ ਕੀ ਨੇ, ਸੈਂਟਰ ਸਰਕਾਰ ਵੱਲੋਂ ਜਿਹੜੀ ਕਣਕ ਆਉਂਦੀ ਆ, ਅੰਦੇ ਕਹਿੰਦੇ ਉਹ 'ਚੋਂ ਵੀ ਸਾਨੂੰ ਜਿਹੜੀ ਘੱਟ ਕਣਕ ਮਿਲਦੀ ਆ। ਜੇਕਰ ਪੰਦਰਾਂ ਕਿਲੋ ਲਈਦੀ ਆ, ਉਹ 'ਚੋਂ ਵੀ ਦੋ ਦੋ ਕਿਲੋ ਕਣਕ ਘੱਟ ਹੁੰਦੀ ਆ। ਜੇਕਰ ਅਸੀਂ ਇਹਦਾ ਵਿਰੋਧ ਕਰਦੇ ਆ ਤੇ ਅੱਗੋਂ ਕਹਿੰਦਾ ਜਾ ਕੇ ਡੀਸੀ ਨੂੰ ਮਿਲੋ, ਜਿਹਨੂੰ ਮਰਜ਼ੀ ਜਾ ਕੇ ਸ਼ਿਕਾਇਤ ਕਰ ਦਿਓ, ਮੈਨੂੰ ਕਿਸੇ ਦਾ ਡਰ ਨਹੀਂ ਆ। ਹੁਣ ਡੀਪੂ ਹੋਲਡਰ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਭਾਈ ਤੇਰੇ ਤੇ ਬੜੇ ਵੱਡੇ ਇਲਜ਼ਾਮ ਲਾਏ ਨੇ ਪਿੰਡ ਵਾਸੀਆਂ ਨਾਲ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ? ਬਿਲਕੁਲ ਜੀ, ਤੁਸੀਂ ਦੇਖਿਆ ਜਿਸ ਤਰ੍ਹਾਂ ਵੱਡੇ ਇਲਜ਼ਾਮ ਲਗਾਏ ਗਏ ਨੇ ਪਿੰਡ ਵਾਸੀਆਂ ਨੇ ਡੀਪੂ ਹੋਲਡਰ ਤੇ ਹਰਮਨ ਤੇ। ਉਹ ਵੀ ਸਾਡੇ ਨਾਲ ਬਾਈ ਇੱਥੇ ਆ ਗਿਆ ਡੀਪੂ ਵਾਲਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਿਵੇਂ ਬੀਬੀਆਂ ਨੇ ਕਿਹਾ ਵੀ ਸਾਡੇ ਨਾਲ ਜਾਤੀ ਵਿਤਕਰਾ ਵੀ ਕੀਤਾ ਜਾਂਦਾ ਵਾ, ਸਾਡਾ ਸਾਡੀ ਕਾਸਟ ਨੂੰ ਵੀ ਦੇਖਿਆ ਜਾਂਦਾ ਵਾ, ਜ਼ਮੀਂਦਾਰਾਂ ਨੂੰ ਕਹਿੰਦੇ ਕਣਕ ਮਿਲਦੀ ਆ, ਸਾਡੇ ਨੂੰ ਮਜ਼੍ਹਬੀ ਸਿੰਘਾਂ ਪਰਿਵਾਰ ਨੂੰ ਮਿਲਦੀ, ਜੇਕਰ ਮਿਲਦੀ ਮਿਲਦੀ ਕਣਕ ਉਹ ਵੀ ਘੱਟ ਮਿਲਦੀ ਆ। ਹਰਮਨ ਨਾਲ ਗੱਲਬਾਤ ਵੀ ਕਰਾਂਗੇ। ਹਰਮਨ ਬਾਈ, ਡੀਪੂ ਕੋਲੋਂ ਚਲਾ ਰਹੇ ਹੋ, ਕੀ ਕਹਿਣਾ ਚਾਹੋਗੇ ਚੀਜ਼ ਤੇ?
ਸਰ ਜੀ, ਆ ਡੀਸੀ ਸਾਹਿਬ ਵੱਲੋਂ ਆ ਲਿਸਟਾਂ ਕੱਢੀਆਂ ਆ, ਇਹਨਾਂ ਨੇ ਕੇਵਾਈਸੀ ਨਹੀਂ ਕਰਵਾਈ ਜਿਨ੍ਹਾਂ ਨੇ ਉਹ ਸਾਰੇ।
ਅੱਛਾ,
ਇਹ ਕੇਵਾਈਸੀ ਮੈਂ ਘਰ ਘਰ ਬੂਹਾ ਜਾ ਕੇ ਖੜਕਾਇਆ ਇੱਕ ਇੱਕ ਦਾ, ਤੇ ਇਹ ਹੁਣ ਕੇਵਾਈਸੀ ਨਹੀਂ ਕਰਵਾਉਣਗੇ। ਕਦੀ ਕਹਿੰਦੇ ਬੱਚਿਆਂ ਦੇ ਆਧਾਰ ਕਾਰਡ ਅਪਡੇਟ ਹੋਣੇ ਆ। ਮੈਂ ਅੱਠ ਮਹੀਨੇ ਇੱਥੇ ਬੈਠਾ ਰਿਹਾ।
ਪਰ ਕਈਆਂ ਦੇ ਵੀ ਕਹਿਣਾ ਵੀ ਕੇਵਾਈਸੀ ਅਸੀਂ ਕੀਤੀ ਆ, ਬਾਰ-ਬਾਰ ਕਰਾ ਕੇ ਦੱਸਿਆ ਗਿਆ, ਤਾਂ ਵੀ ਸਾਡੀ ਕਣਕ ਜਿਹੜੀ ਆ ਕੱਟ ਗਈ ਆ।
ਨਹੀਂ ਸਰ ਜੀ, ਇਹ ਗੱਲ ਝੂਠ ਆ। ਇਹ ਹੁਣ ਆ ਕੇਵਾਈਸੀ ਆ ਲਿਸਟ ਤੇ ਨਹੀਂ ਨਾ ਝੂਠ ਬੋਲਦੀ। ਆ ਲਿਸਟ ਇਹ ਫੋਟੋ ਕਾਪੀ ਕਰਵਾ ਲੈਣ ਮੇਰੇ ਕੋਲੇ, ਫੋਟੋ ਕਾਪੀ ਕਰਵਾ ਲੈਣ, ਜਿੱਥੇ ਮਰਜ਼ੀ ਡੀਸੀ ਸਾਹਿਬ ਦੇ ਪੇਸ਼ ਹੋ ਜਾਣ, ਡੀਐਫਸੀ ਸਾਹਿਬ ਦੇ ਪੇਸ਼ ਹੋ ਜਾਣ, ਆਹ ਲੈ ਜਾਣ ਮੇਰੇ ਕੋਲ ਲਿਸਟ, ਫੋਟੋ ਕਾਪੀ ਕਰਵਾ ਲੈਣ।
ਪਰ ਉਹਨਾਂ ਕਹਿਣਾ ਵੀ ਜਿਹੜੀ ਕਣਕ ਮਿਲਦੀ ਆ, ਮੰਨ ਲਓ ਪੰਦਰਾਂ ਕਿਲੋ ਮਿਲਦੀ ਆ, ਉਹ ਵੀ ਘੱਟ ਮਿਲਦੀ ਆ, ਕਦੀ ਬਾਰਾਂ ਕਿਲੋ, ਕਦੀ ਤੇਰਾਂ ਕਿਲੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਜਿੰਨਾ ਨਹੀਂ ਸਰ ਜੀ, ਇਹ ਗੱਲ ਝੂਠ ਜੇ, ਇਹ ਗੱਲ ਝੂਠ ਜੇ ਜੀ, ਇਹ ਝੂਠ ਆ ਸਰ, ਇਹ ਝੂਠ ਆ ਸਰ, ਇਹ ਤੇ ਇਹ ਝੂਠ ਜੇ। ਹੁਣ ਇੱਥੋਂ ਮੈਂ ਇਹਨਾਂ ਨੂੰ ਕਹਿੰਦਾ ਤੋਲ ਕੇ ਖੜੋ, ਚੱਕੀ ਵਾਲਾ ਘਟਾ ਦਿਓ, ਕਾਰਡ ਕੱਢਦਾ ਜੇ ਸਰ।
ਤੇ ਚੱਕੀ ਵਾਲਾ ਕਾਰਡ ਕੱਢ ਲੈ, ਮੇਰਾ ਥੋੜੀ ਕਸੂਰ ਆ। ਮੈਂ ਕਿਹਾ ਕਿ ਕੰਡੇ ਤਾਂ ਮੇਰੇ ਤੋਂ ਤੋਲ ਕੇ ਲੈ ਜਾਓ, ਜਿੰਨੀ ਵਾਰੀ ਮਰਜ਼ੀ ਲੈ ਜਾਓ ਕਣਕ।
ਹਰਮਨ ਜੀ, ਇੱਥੇ ਬੀਬੀ ਇੱਕ ਵੀ ਖੜੀ ਹੈ, ਤੁਸੀਂ ਦੇਖ ਸਕਦੇ ਹੋ ਪਿੱਛੇ ਭੈਣ ਜੀ, ਉਹ ਕਹਿੰਦੀ ਜਦੋਂ ਜਾਂਦੇ ਆ ਮੇਰੇ ਨਾਲ ਕਾਫੀ ਇੱਕ ਦੂਜੇ ਨਾਲ ਬੋਲਚਾਲ ਹੁੰਦਾ, ਕ- ਕਾਫੀ ਲੜਿਆ ਵੀ ਜਾਂਦਾ। ਤੁਹਾਡੇ ਨਾਲ ਕਦੀ ਹੋਇਆ ਤੂੰ ਤੂੰ ਮੈਂ ਹੋਇਆ ਇਸ ਬੀਬੀ ਨਾਲ?
ਨਹੀਂ, ਇਹ ਕੱਲ ਭੈਣ ਖੜੀ ਸੀ, ਮੈਂ ਰੋਟੀ ਖਾਣ ਚੱਲਾ ਹਾਂ, ਮੈਂ ਭੈਣ ਆਂਦੀ ਕਿ ਬਾਅਦ ਚੋਂ ਆ ਜਿਓ, ਬਾਅਦ ਚੋਂ ਮੇਰੀ ਪਰਚੀ ਕੱਢ ਦਿਓ। ਇਹਨਾਂ ਦੇ ਮੈਂ ਕੁਛ ਨਹੀਂ ਕਿਹਾ, ਇਹਨਾਂ ਦੀ ਕੇ ਵਾਈ ਸੀ ਨਹੀਂ ਕਰਵਾਈ, ਕੇ ਵਾਈ ਸੀ ਨਹੀਂ ਕਰਵਾਈ। ਹੁਣ ਸਾਡਾ ਥੋੜੀ ਕਸੂਰ ਆ। ਮੈਂ ਤੇ ਹੁਣ ਅੱਠ ਮਹੀਨੇ ਹੋ ਗਏ ਆ, ਅੱਠ ਮਹੀਨੇ ਹੋ ਗਏ ਆ, ਅੱਠ ਮਹੀਨੇ ਨਹੀਂ ਕਰਵਾਈ। ਇਹਦੇ ਵਿੱਚ ਲਿਸਟ 'ਚ ਨਾਂ ਹੈਗਾ ਇਹਨਾਂ ਦਾ, ਲਿਸਟ 'ਚ ਨਾਂ ਹੈਗਾ ਆ, ਆਹ ਲਿਸਟ 'ਚ ਨਾਂ ਹੈਗਾ। ਜੇ ਜੇ ਮੈਂ ਝੂਠ ਬੋਲਦਾ ਤੇ ਮੇਰੇ ਤੇ ਪਰਚਾ ਕਰਾ ਦਿਓ ਜੀ।
ਇਹ ਵੀ ਬਾਰ-ਬਾਰ ਕਹਿ ਰਹੇ ਨੇ, ਕਹਿੰਦੇ ਤੁਸੀਂ ਇਹ ਗੱਲ ਕਹੀ ਹੈ ਭਈ ਜਾ ਕੇ ਡੀਸੀ ਨੂੰ ਮਿਲੋ, ਜਾ ਕੇ ਡੀਸੀ ਨਾਲ ਜਾ ਕੇ ਪੁੱਛ ਲਓ ਜਾ ਕੇ, ਤੇ ਗੱਲਾਂ ਹੋਈਆਂ ਤੁਹਾਡੀਆਂ?
ਨਹੀਂ ਸਰ, ਇਹ ਨਹੀਂ, ਮੈਂ ਕਿਹਾ ਸਾਡੇ ਇੰਸਪੈਕਟਰ ਸਾਹਿਬ ਨੂੰ ਮਿਲ ਲਓ, ਸੰਦੀਪ ਲੁਥਰਾ ਸਾਹਿਬ ਆ ਸਾਡੇ ਇੰਸਪੈਕਟਰ ਸਾਹਿਬ, ਉਹਨਾਂ ਨੂੰ ਮਿਲੋ, ਆ ਆਪਣਾ ਕਰਵਾ ਲਓ, ਕੇ ਵਾਈ ਸੀ ਕਰਵਾ ਲਓ ਮੇਰੇ ਕੋਲ। ਮੈਂ ਕਦੀ ਵੀ ਨਹੀਂ ਕਿਸੇ ਨੂੰ ਵੀ ਨਾ ਅੱਜ ਤੱਕ ਪੈਸਾ ਲਿੱਤਾ ਤੇ ਨਾ ਲਿੱਤਾ ਜੇ।
ਇਹ ਵੀ ਤੁਹਾਨੂੰ ਬਾਰ-ਬਾਰ ਕਿਹਾ ਜਾਂਦਾ ਵੀ ਤੁਸੀਂ ਸਰਪੰਚ ਦੇ ਬੰਦੇ ਹੋ, ਪਾਰਟੀ ਬਾਜੀ ਕਰਕੇ ਕਹਿੰਦੇ ਅਸੀਂ ਦੂਸਰੀ ਪਾਰਟੀਆਂ ਦੇ ਨੇ, ਇਹ ਵੀ ਕੋਈ ਵਿਤਕਰਾ ਕੀਤਾ ਜਾਂਦਾ ਕਿ ਗੱਲਬਾਤ ਹੋਈ ਹੈ?
ਨਹੀਂ ਸਰ, ਇਹ ਕੋਈ ਨਹੀਂ ਆ, ਘਰ ਘਰ ਜਾ ਕੇ ਕੇ ਵਾਈ ਸੀ ਕੀਤੀ ਜੇ। ਆ ਪਿੰਦੂ ਭਾਜੀ ਖੜੇ ਆ, ਉਹ ਦੂਜੇ ਉਹ ਕੀ ਨਾਂ ਆ ਬਲਵਿੰਦਰ ਭਾਜੀ ਖੜੇ ਆ, ਇਹ ਇਹਨਾਂ ਦੇ ਘਰ ਬਹਿ ਕੇ ਪਰਚੀ ਕੀ ਨਾਂ ਕੇ ਵਾਈ ਸੀ ਕੀਤੀ ਆ, ਤੇ ਉਹ ਉਹਨਾਂ ਬਲਵਿੰਦਰ ਸਿੰਘ ਦੇ ਵੀ ਕੀਤੀ ਆ।
ਪਰ ਇੰਨੀ ਜੇਕਰ ਗੱਲ- ਹਰਮਨ ਜੀ ਗੱਲ ਕਰੀਏ ਫਿਰ ਅੱਜ, ਇੱਕ ਮਿੰਟ, ਵੀ ਹਰਮਨ ਜੀ ਫਿਰ ਅੱਜ ਕਿਉਂ ਇਸ ਤਰ੍ਹਾਂ ਦਾ ਇਲਜ਼ਾਮ ਕਿਉਂ ਲਾਏ ਜਾ ਰਹੇ ਨੇ ਫਿਰ ਤੁਹਾਡੇ ਤੇ? ਕਿਉਂ ਤੁਹਾਨੂੰ ਬਾਰ-ਬਾਰ ਕਿਹਾ ਜਾਂਦਾ ਵੀ ਹਰਮਨ ਸਰਪੰਚ ਦਾ ਬੰਦਾ ਵਾ, ਸਰਪੰਚ ਦੇ ਘਰੇ ਜਾ ਕੇ ਪਰਚੇ ਕਰਦਾ, ਕੋਈ ਇਸ ਤਰ੍ਹਾਂ ਗੱਲਾਂ ਕੀਤੀਆਂ ਜਾਂਦੀਆਂ?
ਭਾਜੀ ਆਪਾਂ ਆਪਾਂ ਤੇ ਸਾਰਿਆਂ ਨੂੰ, ਸਾਰੇ ਮੇਰੇ ਭੈਣ ਭਰਾ ਆ, ਮੈਂ ਕਦੀ ਨਹੀਂ ਇਹ ਪਾਰਟੀ ਬਾਜੀ ਕੀਤੀ,
ਹਾਂਜੀ ਹਾਂਜੀ ਹਾਂਜੀ
ਮੈਂ ਕਦੀ ਨਹੀਂ ਇਹ ਕਿਹਾ ਕੁਛ ਵੀ, ਤੇ ਮੈਂ ਇਹੋ ਕਿਹਾ ਆ ਕਿ ਸਾਰੇ ਕੇ ਵਾਈ ਸੀ ਕਰਵਾਓ, ਕੇ ਵਾਈ ਸੀ ਕਰਵਾਓਗੇ, ਆਧਾਰ ਕਾਰਡ ਅਪਡੇਟ ਕਰਵਾਓਗੇ ਤਾਂ ਫੇਰ ਹੀ ਕੇ ਵਾਈ ਸੀ ਹੁੰਦੀ ਜੇ।
ਬਿਲਕੁਲ। ਤੁਸੀਂ ਮੈਨੂੰ ਇਸ ਇਸ ਸੰਬੰਧ 'ਚ ਕਦੀ ਆਪਣੇ ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਕੀਤੀ ਆ ਵੀ ਭਾਈ ਜਿਨ੍ਹਾਂ ਦੀ ਕੇਵਾਈਸੀ ਨਹੀਂ ਹੋਈ ਕੇਵਾਈਸੀ ਕਰਾਓ, ਤੁਹਾਡੇ ਕਾਰਡ ਕੱਟੇ ਜਾਣਗੇ ਜਾਂ ਤੁਹਾਡੇ ਨਹੀਂ ਕੱਟੇ ਜਾਣਗੇ?
ਹਾਂਜੀ, ਮੈਂ ਕਿਹਾ ਘਰ ਘਰ ਜਾ ਕੇ ਬੂਹੇ ਖੜਕਾ ਕੇ ਕੀਤੀ ਆ, ਘਰ ਘਰ ਜਾ ਕੇ ਬੂਹੇ ਖੜਕਾ ਕੇ ਇਹਨਾਂ ਨੂੰ ਪੁੱਛਿਆ ਇੱਕ ਇੱਕ ਜੀ ਨੂੰ।
ਬਿਲਕੁਲ ਜੀ। ਆ ਵੀਰੇ ਬੂਹਾ ਖੜਕਾ ਕੇ ਅ, ਕਹਿੰਦੇ ਵੀ ਬੂਹਾ, ਹਰਮਨ ਜੀ ਕਹਿੰਦੇ ਡਿਪੂ ਹੋਲਡਰ ਵੀ ਬੂਹਾ ਖੜਕਾ ਕੇ ਕੇਵਾਈਸੀ ਕਰਾ ਕਿਆ ਕਿਆ ਕਰਾਉਣ ਨੂੰ।
ਆ ਭਾਜੀ ਇਹਨਾਂ ਘਰ ਹੀ ਬਹਿ ਕੇ ਪਰਚੀ ਕਰਦਾ ਰਿਹਾ, ਇਹਨਾਂ ਦੇ ਘਰ ਬਹਿ ਕੇ ਪਰਚੀ ਕਰਦਾ ਰਿਹਾ ਮੈਂ।
ਇਹ ਮੈਂ ਕੇਵਾਈਸੀ ਮੈਂ ਇਹਦੀ ਕੇਵਾਈਸੀ ਕਰਾਉਣਾ, ਇਹਨੇ ਨਹੀਂ ਕੀਤੀ, ਚਾੜੀ ਨਹੀਂ ਹੋਈ। ਇਹਦੇ ਕੋਲ ਮੈਂ ਕਰਾ ਕੇ ਗਿਆ ਇਹਦੀ ਕੇਵਾਈਸੀ, ਜਦੋਂ ਇੱਥੇ ਸ਼ੱਬੋ ਦੇ ਦਫ ਗਡਵਾਨ ਚ
ਪਿਛਲੀ ਵਾਰੀ ਕੱਟੀ ਭਾਜੀ, ਪਿਛਲੀ ਵਾਰੀ ਕੱਟੀ।
ਸ਼ੱਬੋ ਦੇ ਗਡਾਨ ਚ ਕਰਕੇ ਗਿਆ ਤਾਂ ਇਹਨੇ ਚੜਾਈ ਨਹੀਂ ਕੇਵਾਈਸੀ।
ਤੇ ਮੈਨੂੰ ਇਹ ਦੱਸੋ ਵੀ ਹਰਮਨ ਜੀ, ਹੁਣ ਤੁਹਾਡੇ ਗੱਲ ਕਰਦੇ ਆ, ਜਿਵੇਂ ਇਲਜ਼ਾਮ ਲਾ ਰਹੇ ਨੇ ਪਿੰਡ ਵਾਸੀ ਤੁਹਾਡੇ, ਤੁਹਾਡਾ ਇਹਦੇ ਬਾਰੇ ਕੀ, ਤੁਹਾਡਾ ਕੀ ਸਪਸ਼ਟੀਕਰਨ ਹੈ, ਕੀ ਕਹਿਣਾ ਚਾਹੋਗੇ?
ਹਰਮਨ ਭਾਈ ਨੇ ਨਹੀਂ ਚੜਾਈ ਕੇਵਾਈਸੀ, ਇਹ ਤਾਂ ਕਰਾ ਕੇ ਗਿਆ ਮੈਂ ਇਹਦੇ ਕੋਲ।
ਇਹਨਾਂ ਦੇ ਸਪਸ਼ਟੀਕਰਨ ਇਹ ਹੋਇਆ ਸਰ ਕਿ ਇਹਨਾਂ ਨੇ ਕੇ ਵਾਈ ਸੀ ਕਰਵਾਉਣ, ਮੈਂ ਅੱਜ ਵੀ ਕਰਨ ਨੂੰ ਤਿਆਰ ਹਾਂ।
ਠੀਕ ਹੈ, ਮਤਲਬ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਕੋਈ ਅ, ਕਿਸੇ ਦਾ ਪੱਖਪਾਤ ਨਹੀਂ ਕੀਤਾ ਗਿਆ, ਕੋਈ ਜਾਤ ਪਾਤ ਦਾ, ਕੋਈ ਸਰਪੰਚ ਦਾ, ਕਿਸੇ ਪਾਰਟੀ ਬਾਰੇ ਪ੍ਰੈਸ਼ਰ ਨਹੀਂ ਹੈਗਾ ਤੁਹਾਡੇ ਤੇ?
ਹਾਂਜੀ, ਨਾ ਕੁਛ ਨਹੀਂ ਸਾਡੇ ਵੱਲੋਂ, ਕੋਈ ਨਹੀਂ, ਕੁਛ ਨਹੀਂ, ਕੁਛ ਨਹੀਂ, ਸਾਡੇ ਲਈ ਸਾਰੇ ਇੱਕੋ ਜਿਹੇ ਭੈਣ ਭਰਾ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਜਿਸ ਮੌਕੇ ਤੇ ਅਸੀਂ ਪਿੰਡ ਵਾਸੀਆਂ ਗੱਲਬਾਤ ਕੀਤੀ ਆ ਤੇ ਜਿਹੜਾ ਹਰਮਨ ਹਰਮਨ ਸੀ ਡਿਪੂ ਹੋਲਡਰ, ਉਹ ਵੀ ਇਸ ਮੌਕੇ ਤੇ ਪਹੁੰਚ ਗਿਆ। ਉਹਨਾਂ ਨੇ ਵੀ ਗੱਲਬਾਤ ਹੋ ਗਈ ਆ ਅਤੇ ਉਹਨਾਂ ਕਿਹਾ ਵੀ ਜਿਹੜੇ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਬਿਲਕੁਲ ਬੇਬੁਨਿਆਦ ਨੇ, ਕਿਸੇ ਦਾ ਜਾਤੀ ਵਰਗ ਦਾ ਕਿਸੇ ਨਾਲ ਪੱਖਪਾਤ ਨਹੀਂ ਕੀਤਾ ਜਾ ਰਿਹਾ, ਕਿਉਂਕਿ ਇੱਕ ਲਿਸਟ ਹੱਥ 'ਚ ਫੜੀ ਹੈ। ਉਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਵੱਲੋਂ ਜਾਂ ਜਿਹੜੇ ਲੋਕਾਂ ਦੀਆਂ ਹਜੇ ਕੇਵਾਈਸੀ ਨਹੀਂ ਹੋਈਆਂ, ਪੈਂਡਿੰਗ ਨੇ, ਉਹਨਾਂ ਨੂੰ ਕਿਹਾ ਗਿਆ ਵੀ ਕੇਵਾਈਸੀ ਕਰਾਉਣ ਤਾਂ ਜੋ ਕਿ ਤੁਹਾਨੂੰ ਕਣਕ ਜਿਹੜੀ ਮੈਂ ਦੇਣ ਨੂੰ ਤਿਆਰ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।